ਖਿੱਚਤਾ ਕੰਮ ਬਈ ਬੰਦਿਆਂ ਨੇ ਬਈ, ਸ਼ਾਬਾਸ਼ ਓ ਤੁਹਾਡੇ।
ਆਹ ਤੇ ਭਰੋ।
ਇਹ ਲੇਬਰ ਪੱਕੀ ਆਪਣਾ ਰੱਖ ਲੈਣੀ ਹੈਗਾ ਸਾਨੂੰ।
ਦੇਖੀ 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 ਦੇਖੀ।
ਬਸ ਕਸਰੇ ਕੁਛ ਵੀ ਨਹੀਂ ਰਹੀ ਇਹ ਤਾਂ।
ਰੀਤਾ।
ਇਹ ਵੀ ਥੱਲੇ ਆਈ ਜਾਂਦੀ ਨਾਲ ਦੀ ਨਾਲ।
ਇਹਨੇ ਵੀ ਦਾਣੇ ਮਸੇ ਦੇਖੇ।
ਕਰਦੇ ਸੀ ਕੁਛ ਵੀ ਗਾਹਾਂ ਕੋਠੀ ਕਰਦੇ ਜੈਸਮੀਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਸਾਡੇ ਘਰ ਪਹੁੰਚ ਗਈ ਆ ਜੀ ਕਣਕ ਤੇ ਸਾਡੇ ਘਰਦਿਆਂ ਨੇ ਕਿਹਾ ਵੀ ਸਾਡੇ ਨਾਲ ਹੈਲਪ ਕਰਾਓ, ਇਸ ਕਰਕੇ ਅਸੀਂ ਕਣਕ ਲੱਗੇ ਆਪਣੇ ਘਰਦਿਆਂ ਨਾਲ ਤਰਵਾਉਣ। ਕਿਵੇਂ ਤਾਰਨੀ ਆ ਹੁਣ ਪਤਾ ਨਹੀਂ ਹੈਗਾ ਸਾਨੂੰ, ਥੱਕਾਂਗੇ, ਲੜਾਂਗੇ, ਝਗੜਾਂਗੇ, ਕੁਝ ਨਹੀਂ ਪਤਾ, ਪਰ ਹੈਲਪ ਜ਼ਰੂਰ ਕਰਾਵਾਂਗੇ ਜਿੰਨੀ ਕੁ ਹੋਈ।
ਜਾਣੀ ਸਾਨੂੰ ਘਰ ਦੇ ਵਿੱਚ ਕਣਕ ਆਉਣ ਦੀ ਖੁਸ਼ੀ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀ ਬਥੇਰੀ ਆ।
ਮੱਥਾ ਟੇਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਦੇ ਘਰ ਦਾਣੇ ਆ ਗਏ, ਉਹਨੂੰ ਖੁਸ਼ੀ ਨਹੀਂ ਹੋਊਗੀ?
ਲੱਗਦਾ ਨਹੀਂ ਲੜਾਈ ਝਗੜੇ ਦੀ ਤੇ ਗੱਲਾਂ ਕਰਦੀ ਸਵੇਰ ਫਿਰ।
ਲੜਾਈ ਝਗੜਾ ਹੁਣ ਮੇਰਾ ਕਹਿਣ ਦਾ ਮਤਲਬ ਆ ਵੀ
ਬੱਦਲ ਬੱਦਲ ਇੰਨੇ ਚੜ ਚੜ ਆਉਂਦੇ ਤੇ ਸਾਰੇ ਭਾਈ ਭੈਣਾਂ ਦੀ ਕਣਕਾਂ ਘਰੇ ਪਹੁੰਚ ਗਈਆਂ, ਬਹੁਤ ਵਧੀਆ ਹੈ।
ਹੂੰ
ਰਹਿ ਗਈਆਂ ਤੂੜੀਆਂ, ਉਹ ਵੀ ਬਣ ਜਾਣ।
ਹੂੰ
ਅੱਜ ਫੇਰ ਚੜ ਚੜ ਆਉਂਦਾ ਬੱਦਲ।
ਤੁਸੀਂ ਇਹ ਦੇਖੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀ 6 ਮਹੀਨੇ ਇੱਕ ਜ਼ਿਮੀਂਦਾਰ ਨੇ ਇਹ ਦਾਣਿਆਂ ਵਾਸਤੇ ਕਿੰਨੀ ਮਿਹਨਤ ਕਰੀ ਹੋਊਗੀ, ਕਿੰਨੀ ਵਾਰ ਉਹਨੇ ਰਾਤਾਂ ਝਾਕੀਆਂ, ਕਿੰਨੀ ਵਾਰ ਪਾਣੀ ਲਾਇਆ, ਕਿੰਨੀ ਵਾਰ ਸਪਰੇਅ ਕਰੀ ਹੈ।
ਬਹੁਤ ਜ਼ਿਆਦਾ।
ਜਿਸ ਟਾਈਮ ਸਪਰੇਅ ਕਰਦੇ, ਰੀਤ ਪੁੱਤ ਥੱਲੇ ਨਾ ਗੇਰ, ਜਿੰਨੀ ਵਾਰ ਸਪਰੇਅ ਕਰਦੇ ਨਾ, ਕਣਕ ਦੇ ਗਿੱਟਿਆਂ ਤੋਂ ਉੱਪਰ ਹੋਊਗੀ ਨਾ, ਥੱਲੇ ਧਰਤੀ ਦਿਖਣੀ ਬੰਦ ਹੋ ਜਾਂਦੀ ਹੈ। ਠੀਕ ਹੈ ਨਾ? ਧਰਤੀ ਦੇ ਵਿੱਚ ਕਿਹੜਾ ਸੱਪ ਸਪੋਲੀਆ ਕਿੱਥੇ ਫਿਰਦਾ ਕਿੱਥੇ ਨਹੀਂ, ਕੁਛ ਨਹੀਂ ਪਤਾ। ਅੰਨੇ ਹੋ ਕੇ ਸਪਰੇਅ ਕਰਦੇ ਆ। ਉੱਪਰ ਇਹ ਦੇਖਦੇ ਆ ਵੀ ਕਣਕ ਦੇ ਉੱਪਰ, ਗੁੱਲੀ ਡੰਡੇ ਦੇ ਉੱਪਰ ਵੀ ਸਪਰੇਅ ਕਰੀ ਜਾਵੇ ਤੇ ਜਿਹੜੇ ਨਦੀਨਾ ਫਾਲਤੂ ਤੋਂ ਖਤਮ ਹੋ ਜਾਣ, ਆਹ ਸਾਡੇ ਪੱਲੇ ਪੈ ਜਾਵੇ।
ਸਹੀ ਗੱਲ ਹੈ।
ਤੇ 6 ਮਹੀਨੇ ਮਿਹਨਤ ਕਰਨ ਤੋਂ ਬਾਅਦ ਇਹ ਅੱਜ ਪਹੁੰਚ ਗਈ ਸਾਡੇ ਘਰ।
ਸੋਨੇ ਦੀ ਚਿੜੀ ਹੈ ਇਹ।
ਤੇ ਮਹਾਰਾਜ ਦਾ ਭਾਈ ਸ਼ੁਕਰੀਆ ਅਸੀਂ ਬਹੁਤ ਕਰਿਆ ਵੀ ਟਾਈਮ ਨਾਲ ਇਹ ਸਾਡੇ ਘਰ ਪਹੁੰਚ ਗਈ, ਛੱਤ ਦੇ ਥੱਲੇ ਆ ਗਈ।
ਨਹੀਂ, ਇਹ ਨਹੀਂ ਖੋਲਣੇ।
ਤੇ ਹੁਣ ਅਗਲੇ ਸਾਲ ਵਾਸਤੇ ਸਾਲ ਭਰ ਇਹ ਦਾਣਿਆਂ ਦੇ ਬਦੌਲਤ ਅਸੀਂ ਜਿਉਂਦੇ ਰਹਿਣਾ।
ਸਹੀ ਗੱਲ ਹੈ।
ਖਾਣਾ ਹੈ ਤੇ ਪੀਣ ਵਾਸਤੇ ਵੀ, ਬੀਜਣ ਵਾਸਤੇ ਵੀ ਦੁਬਾਰਾ ਰੱਖ ਲੈਣੀ। ਕਿਆ ਪਰਮਾਤਮਾ ਨੇ ਪ੍ਰਕਿਰਿਆ ਬਣਾਈ ਹੈ ਇਹ ਵੀ ਇਹਨੂੰ ਅਸੀਂ ਖਾਣਾ ਹੈ ਤੇ ਇਹਦੇ 'ਚ ਫੇਰ ਰੱਖ ਲੈਣੀ, ਇਹਨੇ ਫੇਰ ਦੁਬਾਰਾ ਜੰਮਣਾ, ਫੇਰ ਸਾਲ ਇੱਕ ਨਹੀਂ ਚੱਲਦਾ ਜਾਈ ਜਾਂਦਾ। ਲੈ ਇਹ ਟਿੱਡੀ ਜਿਹੀ ਜ਼ਿਆਦੀ ਮਸਤੀ ਪਈ ਅੱਜ।
ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾ।
ਇਹ ਤਾਂ ਜਿੱਦਾਂ ਦਿੱਤੀ ਇਹ 12 ਕੁ ਵਜੇ ਦਾ ਟਰਾਲਾ ਆਇਆ ਬਾਈ ਜੀ, 12 ਵਜੇ ਦੀ ਉਹ ਗਾਹ ਲੱਗੀ ਵੀ ਪਾਉਣ ਨੂੰ, ਮੈਨੂੰ ਉੱਪਰ ਚੜਾ ਦਿਓ।
ਇਹ ਲੈ, ਇਹ ਲੈ, ਆ ਲੈ, ਆ ਤੇਰੀ।
ਬਸ।
ਹਾਂ, ਇਹ
ਰੀਤਾ ਖਿੜਦੀ ਆ ਉਹ।
ਇਹ ਲੈ। ਅਸੀਂ ਵੀ ਆਪਣਾ ਖੜਾ ਖੜਾ ਕੇ ਛਿੱਤਰ ਖਾਦੇ ਆ ਬਚਪਨ ਦੇ ਵਿੱਚ।
ਜਾਂ ਤਾਂ ਛੋਟੀ ਜਿਹੀ ਡਰਮੀ ਹੁੰਦੀ ਸੀ, ਤਸਲੇ ਭਰ ਲੈਣੇ ਉਹਦੇ 'ਚ। ਮੈਂ ਬਾਈ ਤਾਂ ਤਸਲੇ ਪਿੱਛੇ ਲੜ ਪੈਂਦੇ ਤੇ ਭਰ ਦੇਣਾ ਤਸਲਾ, ਮੈਂ ਚੱਕਣਾ, ਮੈਂ ਚੱਕਣਾ, ਅੱਧਾ ਤਾਂ ਡੋਲੇ ਦਿੰਦੇ ਤੇ।
ਮੈਂ ਚੱਕਣਾ।
ਮੈਂ ਪੀਪੇ ਤੇ ਬਾਲਟੀ ਤੇ ਸਿਮਰਨ ਨਾਲ।
ਪਾਪਾ ਜੀ ਨੇ ਫਿਰ ਸਾਡੀ ਸੇਵਾ ਵੀ ਕਰ ਦੇਣੀ। ਉਹ ਟਾਈਮ ਤਾਂ ਕੋਈ ਜਦ ਤਾਂ ਇੰਨੀ ਕਣਕ ਨਿਕਲਦੀ ਵੀ ਨਹੀਂ ਹੁੰਦੀ, ਹੁਣ ਕਣਕ ਮਾਰੇ।
ਇਹ ਸਾਰਿਆਂ ਨੇ ਖਾਧੀ ਇਹ ਕੁੱਟ,
ਅੱਛਾ
ਮੈਂ ਵੀ ਬਹੁਤ ਖਾਧੀ।
ਹਾਂ,
ਮੈਂ ਝਿੜਕਾਂ ਹੀ ਖਾਧੀ ਹੈ।
ਤਾਂ ਕੁੱਟ ਕੇ ਖਾ ਲਈ, ਜੇ ਤਾਂ ਕੁੱਟ ਖਾਦੀ ਸੁਧਰਦੀ ਨਾ ਤੂੰ।
ਅੱਛਾ ਹਾਂ,
ਇਹਦਾ ਹੁਣ ਵੀ ਖਾਈ ਜਾਂਦੀ ਹੈ। ਹਾਂ, ਤੇ ਇੱਕ ਗੱਲ ਹੈ, ਮੈਂ ਹਿਸਾਬ ਜਿਹਾ ਦੇਖਿਆ ਵੀ ਮੈਂ ਨਾ ਦੇਖੋ ਜਿਕਣਾ ਕਰਦੇ ਹੁੰਦੇ ਨਾ ਆਏ ਕਰਕੇ, ਮੈਂ ਕਈ ਕਈ ਵਾਰ ਮੈਂ ਜਦ ਬੰਦਾ ਉਲਝ ਜਾਂਦਾ ਨਾ ਜੀ, ਤਾਂ ਬੰਦਾ ਆਲੇ ਦੁਆਲੇ ਨੂੰ ਨੱਠ ਭੱਜ ਬਹੁਤ ਕਰਦਾ।
ਹੂੰ।
ਹਾਂ, ਮੈਂ ਕਿਸੇ ਬੰਦੇ ਨੂੰ ਲੈ ਕੇ ਗਿਆ ਤਾਂ ਇੱਕ ਕਿਸੇ ਸਿਆਣੇ ਕੋਲ, ਜਿਹੜੇ ਸਿਆਣੇ ਬਣਦੇ ਆਪਣੇ ਆਪ 'ਚ, ਚੱਲ ਕਈਆਂ ਪਰ ਕਿਰਪਾ ਹੁੰਦੀ ਵੀ ਮਹਾਰਾਜ ਦੀ, ਕਈਆਂ ਪਰ ਨਹੀਂ ਵੀ ਹੁੰਦੀ।
ਹਾਂ। ਹੂੰ।
ਉਹਨੇ ਕਹਿਣਾ ਵੀ ਆਪਣੇ ਘਰ ਚੋਂ ਕਣਕ ਲੈ ਕੇ ਆਓ, ਸਾਰੇ ਕਮਰਿਆਂ ਕੁਮਰਿਆਂ 'ਚ ਵਿਹੜਿਆਂ ਬੁੜਿਆਂ 'ਚ ਫੇਰ ਕੇ, ਫਿਰ ਉਹਨੇ ਪਤਾ ਕਰੀ ਜਾਣਾ, ਅੱਖਾਂ ਜਿਹੀਆਂ ਬੰਦ ਕਰਕੇ ਐਂ ਕਰਨਾ।
ਹੂੰ।
ਫਿਰ ਉਹਨੇ ਐਂ ਦੇਖਣੇ ਦਾਣੇ ਗਿਣੀ ਜਾਣੇ ਬੈਠੇ ਨੇ ਵੀ ਕਿੰਨੇ ਦਾਣੇ ਆ। ਹਾਂ, ਉਹਦੇ ਬਾਅਦ ਫੇਰ ਉਹਨੇ ਇੱਕ ਵਾਰ ਐਂ ਕਰਨਾ, ਐਂ ਕਰਕੇ ਫੇਰ ਐਂ ਕਰਨਾ। ਹੈਂ, ਹੁਣ ਮੈਂ ਉਹੀ ਕੰਮ ਮੈਂ ਕਰਨ ਲੱਗਾ। ਦੇਖੋ ਵੀ ਮੈਂ ਤੁਹਾਨੂੰ ਦੱਸਦਾ ਵੀ ਮੈਂ ਹਿਸਾਬ ਜਿਹਾ ਲਾਇਆ ਤੁਹਾਡੇ ਘਰ ਦਾ। ਤੁਹਾਡੇ ਘਰ ਵਿੱਚ ਤਿੰਨ ਬੀਬੀਆਂ, ਤਿੰਨ ਜਨਾਨੀਆਂ, ਇਹ ਕਦੇ ਸੁਖੀ ਨਹੀਂ ਰਹਿੰਦੀਆਂ, ਕੁਛ ਨਾ ਕੁਛ ਨਾ ਕੁਛ ਇਹਨਾਂ ਦਾ ਦੁੱਖ ਹੀ ਰਹਿੰਦਾ ਹੈ।
ਬਸ ਜਨਾਨੀਆਂ ਤੇ ਆ ਕੇ ਗੱਲ ਖਤਮ ਕਰਦੀ ਹੁੰਦੀ ਹੈ। ਅੱਛਾ, ਬੰਦਿਆਂ ਦਾ ਵੀ ਦੁਖਦਾ, ਬੰਦੇ ਲੋਹੇ ਨਹੀਂ ਹੈਗੇ।
ਨਹੀਂ ਨਹੀਂ ਨਹੀਂ, ਲੋਹੇ ਨਹੀਂ ਹੈਗੇ ਬੰਦੇ ਦਾ ਤਾਂ ਕਦੇ ਕਦੇ ਦੁਖਦਾ। ਮੇਰਾ ਹੁਣ 6 ਮਹੀਨੇ ਬਾਅਦ ਮਹਾਰਾਜ ਦੀ ਦਇਆ ਨਾਲ ਡਰ ਕੇ ਕਹਿੰਦਾ ਵੀ 6 ਮਹੀਨੇ ਬਾਅਦ ਮੇਰਾ ਇੱਕ ਅੱਧਾ ਸਿਰ ਦੁਖਿਆ ਤਾਂ ਕਿਤੇ, ਹੈਂ, ਉਹਦੇ ਵੀ ਉਹਦੇ ਕਰਕੇ
ਸਿਰ ਦੁਖਣ ਲੱਗ ਜਾਂਦਾ, ਬੀਬੀ ਬਲਾ ਲੱਗ ਜਾਂਦਾ।
ਨਹੀਂ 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 ਮਾਸੀ, ਪਹਾੜਾਂ 'ਚ ਢੂਹੀ ਵੀ ਤਾਂ ਦੁਖੀ ਤੀ।
ਉਹ ਤਾਂ ਚੁੱਕ ਪਈ ਤੀ, ਉਹ ਤਾਂ ਕੰਮ
ਹਾਂ, ਚੁੱਕ ਪਈ ਤੀ, ਮੈਂ ਮੰਨਦੀ ਹਾਂ, ਦੁੱਖ
ਮੈਂ
ਕਰਦੇ ਤੇ ਪਈ ਤੀ।
ਤਾਂ ਦੁਖਤਾ।
ਦੁਖੀ ਤਾਂ ਹੈ ਤੀ।
ਹੈਂ, ਹੁਣ ਤਿੰਨ ਜਣੀਆਂ ਹੈਗੀਆਂ ਜੀ, ਤਿੰਨ ਜਣੀਆਂ ਨੇ ਇਹਨਾਂ ਨੇ ਝਾੜੂ ਪੋਚੇ ਹੀ ਲਾਉਣੇ ਹੁੰਦੇ ਆ। ਹਾਂ, ਉਹਦੇ ਵਿੱਚ ਵੀ ਕਿਸੇ ਦੀ ਬਾਂਹ ਦੁਖਣ ਲੱਗ ਗਈ, ਕਿਸੇ ਦਾ ਲੱਕ ਦੁਖਣ ਲੱਗ ਗਿਆ, ਕਿਸੇ ਦਾ ਢਿੱਡ ਦੁਖਣ ਲੱਗ ਗਿਆ।
ਅੱਛਾ, ਇਹ ਗਰ ਸੁਣਾਵੇਗਾ ਤੇ ਸੁਣਾਉਂਦੇ ਆ, ਬਾਕੀ ਸਾਰਾ ਕੰਮ ਵਿੱਕੀ ਸਿੰਘ ਕਰਦਾ ਹੈ।
ਹਾਂ, ਤੇ ਹੁਣ ਹਿਸਾਬ ਕਿਤਾਬ ਮੈਂ ਇੱਕ ਮਿੰਟ ਮੈਂ ਓਹੋ,
ਅੱਜ ਪੋਚੇ ਵਿੱਕੀ ਸਿੰਘ ਨੇ
ਉਹ ਹੁਣ
ਉਹ
ਲਾਏ।
ਵਿੱਕੀ ਨਹੀਂ ਹੈਗਾ, ਉਹ ਬਾਬਾ ਏ।
ਬਾਬੇ ਦੀ ਗੱਲ ਸੁਣ ਲਓ ਪੂਰੀ, ਪੈਰੀ ਹੱਥ ਨਾਲ ਲਾ।
ਬਾਬਾ ਤਾਂ ਮੈਂ ਬਾਬੇ ਨੂੰ ਤਾਂ ਠੀਕ ਕਰਦਾ, ਬਾਬੇ ਦੇ ਪੈਰੀ ਹੱਥ ਲਾਈਦੇ ਆ ਫਿਰ
ਨਹੀਂ ਨਹੀਂ, ਬਾਬੇ ਦੇ ਪੈਰੀ ਹੱਥ ਨਾਲ ਲਾ
ਛੱਡੋ
ਬਾਬੇ ਦੇ।
ਵੀ ਬਾਬੇ ਦਾ ਹਿਸਾਬ ਕਿਤਾਬ ਆਇਆ ਵੀ ਇਹ ਚਾਰ ਕਣਕ ਦੇ ਦਾਣੇ ਇੱਧਰ ਨੂੰ ਭੱਜੇ ਆਉਂਦੇ ਸਾਈਡ ਪਰ ਨੂੰ।
ਪਰ ਤੁਸੀਂ ਮੂੰਹ ਮਿੱਠਾ।
ਇਹਨੂੰ ਵੀ ਦੇ ਦੇ ਨਿੰਬੂ।
ਹਾਂ, ਇੱਕ ਆ ਵਿੱਚ ਮਾੜਾ ਜਿਹਾ ਦਾਣਾ ਆਉਂਦਾ, ਆ ਚਾਰ ਪੂਰੇ ਹੈਲਥੀ ਆ ਤੇ ਆ ਮਾੜਾ ਜਿਹਾ ਦਾਣਾ ਨਾ ਜਿਹੜਾ ਵੀ ਇਹ ਵਿੱਕੀ ਚਾਹੇ ਵਿੱਕੀ ਲਾ
ਹਾਂ, ਇਹ ਮਾੜਾ ਜਿਹਾ ਵਿੱਕੀ ਹੈ ਵਿੱਚ।
ਮਾੜਾ
ਵੀ ਤੁਹਾਨੂੰ ਇਹਦੇ ਵਾਂਗ ਮਾੜੀਆਂ ਹੋਣਾ ਪੈਣਾ। ਇਹ ਦਾਣਾ ਇਹ ਸੰਕੇਤ ਦਿੰਦਾ ਵੀ ਰਾਤ ਦਾ ਖਾਣਾ ਕਰ ਦਿਓ ਬੰਦ।
ਮੈਂ ਤੁਹਾਨੂੰ ਕਿਹਾ ਨਾ, ਵਧਣ ਨੂੰ ਟਾਈਮ ਲੱਗਦਾ, ਘਟਣ ਨੂੰ 2-3 ਸਾਲ ਲੱਗ ਜਾਂਦੇ ਆ।
ਹਾਂ, ਤੇ ਸਵੇ ਹਾਂ ਫੜ।
ਬਾਰ-ਬਾਰ ਇੱਕੋ ਗੱਲ ਕਹੀ ਜਾਓਗੇ, ਕਦੇ ਨਹੀਂ ਘਟਦੇ।
ਲਓ ਬੜਾ ਮੂੰਹ ਮਿੱਠਾ ਕਰੋ।
ਚਲੋ, ਬਾਬਿਆਂ ਨੂੰ ਫਲ ਮਿਲ ਗਿਆ ਜੀ।
ਵਿੱਕੀ, ਹੁਣ ਮੈਨੂੰ ਐਂ ਦੱਸ ਤੂੰ ਵੀ ਉਹ ਉੱਥੇ ਜੇ ਚੜਾਉਂਦੇ ਆ ਆਪਾਂ ਉਹਨੂੰ, ਮੀਂਹ ਆਉਂਦਾ ਜੇ ਫਿਰ ਕਿਆ ਬਣਦਾ ਏ?
ਆ ਬੱਦਲ ਤਾਂ ਆ ਗਿਆ, ਮੀਂਹ ਆਉਂਦਾ ਗਿਆ, ਆ ਗਿਆ ਬੱਦਲ।
ਦੇਖੋ ਬੱਦਲ, ਮੈਂ ਜਦੇ ਤੁਸੀਂ ਪੱਲੜ ਵਿਛਵਾਇਆ ਜਦ ਮੈਨੂੰ ਐ ਤਾਂ ਵੀ ਬੱਦਲ ਦੇਖੋ,
ਹੂੰ।
ਇਹਨੇ ਜਦੇ ਅਰਦਾਸ ਕਰਤੀ ਵੀ ਬੱਦਲ ਆ ਜਾਵੇ।
ਲੈ ਅਰਦਾਸ।
ਫਿਰ ਤਾਂ ਉੱਥੇ ਮੂਹਰਲੇ ਪਾਸੇ ਜਿੱਥੇ ਟਰਾਲਾ ਖੜਾ ਏ, ਉੱਥੇ ਤਾਰ ਹੋਣੇ ਆ ਇਹ, ਉੱਥੇ ਸੁਕਾ ਹੋਣੇ ਆ ਤੇ ਉੱਪਰ ਪੈ ਜੂਗੀ ਕੋਈ ਨਾ ਕੋਈ ਚੀਜ਼।
ਹੂੰ ਹੂੰ ਸੰਦੀਪ, ਵਿੱਚ ਨਾ ਸਿੱਟ ਇਹਦੇ।
ਹੁਣ ਤਾਂ ਹੋ ਗਿਆ ਸ਼ਾਮ ਦਾ ਟਾਈਮ, ਥੈਲੇ ਐਂ ਤਾਰ ਕੇ ਰੱਖ ਲਓ,
ਅੱਛਾ, ਹੋਰ।
ਫੇਰ
ਕੱਲ ਨੂੰ ਫੋਲ ਦਿਓ, ਚਾਹੇ ਉੱਥੇ ਹੀ ਫੋਲ ਦਿਓ।
ਸਵੇਰੇ ਉੱਠੋ ਸਾਜਰੇ 6 ਵਜੇ ਫਿਰ
ਹੂੰ
ਹੁਣ ਇੰਨੇ ਥਾਲੇ ਨਹੀਂ ਨਾ ਹੈਗੇ ਇੰਨੇ ਜਿੰਨੇ ਸਾਨੂੰ ਚਾਹੀਦੇ ਆ।
ਬੋਲਿਓ।
ਹੂੰ
ਇਹ ਵੀ ਗੱਲ ਆ।
ਥੈਲੇ ਕਾ ਪੱਲੜ ਕੋ ਬੋਲਿਓ ਸੀ।
ਹੁਣ ਨਹੀਂ, ਮੈਂ ਕਿਹਾ ਰਾਤ ਆ ਨਾ, ਹੁਣ
ਅੱਛਾ, ਭਰਨ ਵਾਸਤੇ ਜਿੰਨੇ ਕੁ ਹੈਗੇ ਉਨੇ ਕੁ ਤਾਂ ਕਰ ਲੋ।
ਸਵੇਰੇ ਟਰਾਲਾ ਨਹੀਂ ਲੈ ਕੇ ਜਾਣਾ।
ਉਹੀ ਤਾਂ ਪਤਾ ਨਹੀਂ ਲੱਗਦਾ, ਜੋ ਬਾਹਰ ਜਿਹੜੀ ਖੜਾ ਟਰਾਲਾ ਉਹ ਵੀ ਲੱਦਣਾ ਉੱਪਰ, ਇੱਕ ਦਾ ਕੰਮ ਥੋੜ੍ਹਾ।
ਦੇਖ ਭਾਈ, ਮੈਨੂੰ ਦੇਖੋ, ਮੈਨੂੰ ਅੱਧਾ ਘੰਟਾ ਹੋ ਗਿਆ ਲੱਗੇ ਨੂੰ ਕਿ ਆਹ ਟੋਟੇ ਮੈਂ ਭਰਤੇ, ਠੀਕ ਆ।
ਅੱਧੇ ਘੰਟੇ ਦੀ ਗੇਮ ਆਪਣੀ ਜੇ ਆਪਾਂ ਸਾਰੇ ਲੱਗ ਗਏ।
ਮੈਂ ਡੰਗਰ ਨਾਲ ਆਤੇ ਮੈਨੂੰ ਪਾਣੀ ਦਿਖਾਤਾ, ਮੈਨੂੰ ਠੰਡਾ ਤਾਂ ਪਿਲਾ ਦੇ ਯਾਰ।
ਅਸੀਂ ਵੀ ਸਵੇਰੇ ਕਰਤਾ
ਕਿਆ ਕਰਤਾ ਤਾ ਸਵੇਰੇ?
ਦੇਖ ਕੰਮ ਗਣਾਉਣ ਨੂੰ ਮੈਂ ਤਾਂ
ਆ ਲੱਗ ਗਿਆ, ਇੱਥੇ ਆਉਂਦੀ ਆ। ਹੁਣ ਤੋਂ ਅਸੀਂ ਕਾਹਤੇ ਕੰਮ, ਹੁਣ ਤੋਂ ਅਸੀਂ ਕੰਮ ਕਾਹਤੇ ਗਣਾਏ?
ਉਹ ਮੈਨੂੰ ਤਾਂ ਪਿਆਸ ਲੱਗੀ ਵੀ ਹੈ, ਪਿਆਸ। ਮੈਨੂੰ ਪਿਆਸ ਲੱਗੀ, ਮੈਂ ਤਾਂ ਠੰਡਾ, ਮੈਂ ਕੋਈ ਸ਼ਾਬਾਸ਼ੀ ਲੈਣ ਵਾਸਤੇ ਨਹੀਂ ਕਰਿਆ। ਮੈਂ ਕਿਹਾ ਮੈਨੂੰ ਠੰਡਾ ਪਿਲਾ ਦਿਓ ਚਾਹੇ ਪਾਣੀ ਪਿਲਾ ਦਿਓ।
ਕੰਟਰੋਲ ਜੈਸਮੀਨ, ਕੰਟਰੋਲ, ਹੌਲੀ
ਹਾਂ,
ਆ ਲਓ ਜੀ।
ਦੇਖ ਕੇ ਪਾਈ ਦੀ, ਉਹਨੇ ਉੱਬਲ ਕੇ ਬਾਹਰ ਆ ਜਾਣਾ ਤਾਂ ਜਦੇ।
ਲਓ ਜੀ, ਆਪਾਂ ਪੀਣ ਲੱਗੇ ਜੀ ਠੰਡਾ।
ਇਹ ਵੀ ਫੈਟ ਆ
ਬਹੁਤ ਭੈਣਾਂ ਕਹਿੰਦੀਆਂ
ਫੈਟ ਨਹੀਂ ਹੈਗੀ
ਹੈ।
ਨਾ ਕਰ, ਭੈਣ ਨੇ ਇੱਕ ਨੇ ਕਮੈਂਟ ਕਰਿਆ ਵੀ ਤੁਸੀਂ ਆਹ ਚੀਜ਼ਾਂ ਪੀਣੀਆਂ ਛੱਡ ਦਿਓ, ਪਰ ਹੁਣ ਹੌਲੀ ਹੌਲੀ ਛੁੱਟੂਗੀ, ਇੱਕੋ ਲੱਤ ਨਹੀਂ।
ਇਹ 'ਚ, ਫੈਟ ਨਹੀਂ ਇਹਦੇ ਵਿੱਚ ਕੈਲਰੀਜ਼ ਬਹੁਤ ਜ਼ਿਆਦਾ ਹੈ ਜਿਹੜੀ ਆਪਣੀ ਬਾਡੀ ਨੂੰ ਨਹੀਂ ਜ਼ਰੂਰਤ ਆ।
ਹਾਂ, ਸ਼ੂਗਰ ਬਹੁਤ ਜ਼ਿਆਦਾ ਹੈ ਜਿਹੜੀ ਸਾਡੀ ਸਿਹਤ ਲਈ ਹਾਨੀਕਾਰਕ।
ਇੱਧਰ ਆਉਂਦੀ ਆ।
ਸ਼ੁਭ ਨੂੰ ਰਹਿਣ ਦੋ, ਸ਼ੁਭ ਨੂੰ ਰਹਿਣੇ ਦੋ।
ਹਾਏ, ਇਹਨੇ ਲਗਾਟ ਦਾ ਕਿਆ ਕਰਿਆ? ਉਹ ਚੱਕਿਓ, ਕਣਕ 'ਚ ਰਲ ਜਾਣਾ ਉਹ।
ਚੱਕ ਦੋ ਨੂੰ।
ਸ਼ੁਭ, ਤੂੰ ਤਾਂ ਰਹਿਣੇ ਦੇ। ਨਹੀਂ।
ਇੱਕ ਆ ਇੱਧਰ ਹੱਥ
ਅੱਛਾ, ਹੁਣ ਇਹਦਾ ਮਤਲਬ ਤੁਸੀਂ ਪਾਰਟੀ ਸ਼ਾਰਟੀ ਨਾਲ ਲੈ ਕੇ ਆਏ ਵੀ ਕਣਕ
ਲੈ, ਦਾਣੇ ਘਰੇ ਆਏ ਆ। ਇੰਨਾ ਸ਼ੁਕਰ ਕਹੋ ਕਿ ਅਸੀਂ ਤਲੇ ਹੋਏ ਦੀ ਪਾਰਟੀ ਛੱਡਤੀ।
ਪਾਰਟੀ ਸ਼ਾਰਟੀ। ਅੱਛਾ, ਮਤਲਬ ਆਹ ਲੱਡੂਆਂ ਦੀ ਜਗ੍ਹਾ ਆਇਆ ਫਿਰ ਇਹਦਾ
ਹਾਂਜੀ,
ਮਾਸੀ, ਆ ਪਾਪਾ ਨੂੰ ਦੇ।
ਮਤਲਬ ਹੈ। ਠੀਕ
ਆਏ ਗਏ ਸਾਡੇ ਲੱਡੂ ਮਿੱਠੇ।
ਲੈ, ਉਹ ਦੇ ਦੇ ਥੋੜ੍ਹਾ ਜਿਹਾ
ਨਹੀਂ, ਪਾਪਾ ਨੂੰ ਨਹੀਂ।
ਠੀਕ ਆ,
ਕਾ,
ਦੇ ਦੋ।
ਆ ਥੋੜਾ ਜਿਹਾ ਜੂਸ ਆ,
ਥੋੜ੍ਹਾ ਜਿਹਾ ਦੇ ਠੰਡਾ, ਥੋੜ੍ਹਾ ਥੋੜ੍ਹਾ ਤਾਂ ਚਾਹੀਦਾ ਨਾ, ਜ਼ਿਆਦਾ ਨਹੀਂ ਹੈਗਾ ਤਾਂ ਅੱਧਾ ਗਲਾਸ ਵੀ ਨਹੀਂ ਹੈਗਾ,
ਦੋ ਘੁੱਟ।
ਤਾਂ ਵੀ ਪੀਣਾ
ਕਿਆ ਕਰਨਾ ਯਾਰ, ਮੇਰੀ ਤਾਂ ਸਮਝ ਤੋਂ ਬਾਹਰ ਹੋਈ ਜਾਂਦੀ ਕਹਾਣੀ। ਜੇ ਬੱਦਲ ਆ ਗਿਆ ਉੱਥੇ ਕੰਮ ਖਰਾਬ ਆ।
ਔਖਾ ਕੰਮ।
ਜਾਂ ਪੱਲੜ ਉਰੇ ਨਹੀਂ ਕਰਕੇ ਪਾ ਸਕਦੇ।
ਇੱਥੇ ਹੀ ਰਹਿ ਲੈਣਾ ਪੰਗਾ, ਪਰ ਇੱਕ ਸਾਈਡ ਹੀ ਲਾਉਣਾ ਪੈਣਾ।
ਗੱਲ ਤਾਂ ਸੁਕਾਉਣ ਦੀ ਗੱਲ ਆ।
ਇੱਕ ਤਾਂ ਸਾਡੇ ਚਿੜੀਆ ਘਰੇ ਬਣਿਆ ਪਿਆ, ਥੱਲੇ ਜਗ੍ਹਾ ਹੀ ਨਹੀਂ ਸਾਡੀ ਕਿਧਰੇ ਵੀ।
ਸਾਰੀ ਰਾਤ ਉਰੀ ਮੈਂ ਵੀ ਗੁਜ਼ਾਰ ਲਈ।
ਆਹ ਸਾਡੇ ਪੇਟੀਆਂ ਰੱਖ ਕੇ ਗਿਆ ਤਾਂ ਕੋਈ ਆਪ ਤੇ ਮੁੜ ਕੇ ਪੇਟੀਆਂ ਲੈਣੀ ਨਹੀਂ ਆ, ਭੁੱਲੇ ਗਏ ਮੈਨੂੰ ਲੱਗਦਾ ਉਹ।
ਮਕਾਨ ਛੱਤਣ ਲੱਗੇ ਵੇ ਆ, ਛੱਤ ਲੈਣ ਦੇ ਹੁਣ ਉਹਨਾਂ ਨੂੰ।
ਹਾਂ। ਹੁਣ
ਅਸਲ ਮੈਂ
ਤੁਹਾਡੇ ਲੋਟੇ ਉੱਥੇ ਹੀ ਆ ਮੂਹਰੇ।
ਮੈਂ ਕਹਿੰਦਾ ਵੀ ਉਹ ਉੱਥੇ ਜੇ ਢੋਲ ਕਣਕ ਜੇ ਥੋੜੀ ਜਿਹੀ ਨਾ ਆਹ ਤਾਂ ਸੁੱਕੀ ਵਾਰ ਪੂਰੀ, ਜੇ ਸਿੱਧੀ ਢੋਲ 'ਚ ਪਾ ਦਈਏ।
ਫਿਰ ਊਂ ਠੰਡੀ ਤੇ ਠੰਡਾ ਠੰਡਿਆਉਣ ਤਾਂ ਕਰਨੀ ਹੋ ਯਾਰ।
ਸੁੱਕੀ ਹੈ ਜਮਾ।
ਹਾਂ, ਠੰਡੀ ਕਰਨੀ ਪੈਣੀ ਹੈ ਨਾ।
ਦੇਖ ਮਾਰ।
ਉਹਦੇ 'ਚ ਜ਼ਿਆਦਾ ਸੇਕ ਮਾਰਦਾ, ਜਿਹੜੀ ਨਰਮ ਆ ਪਿੱਛੇ ਵੱਢੀ ਪਿਆ, ਇਹ ਤਾਂ ਅੱਗ ਵਰਗੀ ਹੋਈ ਪਈ ਆ ਨਾ।
ਜਿੱਥੇ ਮੈਂ ਪੈਰ ਲਾਇਆ ਉਹ ਠੰਡੀ ਹੈ।
ਫਿਰ ਹੁਣ ਕਿਆ ਕਰੀਏ, ਪਾ ਦਈਏ ਫਿਰ
ਹੁਣ ਰਿਜ਼ਲਟ ਤਾਂ ਕੱਢੋ।
ਤਾਰਨਾ ਤਾਂ ਪੈਣਾ, ਤਾਰਨਾ ਤਾਂ ਪੈਣਾ ਹੈ,
ਫਰਿੱਜ 'ਚ ਲਾ ਦਈਏ ਦੋ ਟੋਟੇ, ਠੰਡੀ ਕਰਕੇ ਪਾ ਦਿੰਦੇ ਹਾਂ।
ਗੱਲ ਠੀਕ ਹੈ।
ਹਾਂ,
ਸੰਦੀਪ, ਤੂੰ ਹੌਲੀ ਹੌਲੀ ਫਰਿੱਜ 'ਚ ਨੂੰ ਢੋਣ ਲੱਗ ਗਈ ਨੂੰ ਹੌਲੀ ਹੌਲੀ, ਅੱਧੇ ਘੰਟੇ ਬਾਅਦ ਤੂੰ ਲੈਂਡੇ ਲੈ ਆਏ ਕਰੀ ਬਸ।
ਫਰਿੱਜ 'ਚ।
ਚੱਲ ਫਿਰ ਹੁਣ ਤਾਂ ਤਾਰਨੀ ਤਾਂ ਪੈਣੀ ਹੋਣੀ ਕਦਾ
ਇਹਨਾਂ ਨੂੰ ਤਾਂ ਖਾਲੀ ਪੌੜੀਆਂ ਚੜ੍ਹਨੀਆਂ ਔਖੀਆਂ ਹੋਈਆਂ ਵੀ ਆ। ਉੱਥੇ ਤੇ ਲੱਗ ਗਿਆ ਕਰਨ ਕਹਿੰਦੇ।
ਫਿਰ ਟਰਾਲੇ ਨੂੰ ਫਿਰ।
ਜਾਂ ਐ ਹੋ ਸਕਦਾ ਹੈ, ਜਿਹੜੀ ਆਪਣੀ ਸਾਰਿਆਂ ਤੋਂ ਉੱਪਰ ਵਾਲੀ ਮੰਜ਼ਲ ਆ, ਜਿਹੜਾ ਐ ਸਾਰਾ ਓਪਨ ਅੱਧਾ, ਉੱਥੇ ਪਾ ਦੋ, ਉੱਥੇ ਵੀ ਧੁੱਪਾਂ ਬਹੁਤ ਸੋਹਣੀ
ਹੂੰ ਹੂੰ
ਤੈਨੂੰ ਪਤਾ ਵੀ ਉੱਥੇ ਪਾਣੀ ਜੇ ਮੀਂਹ ਆ ਗਿਆ
ਆਉਂਦੀ। ਇੱਕ ਵਾਰ ਵੀਰ ਜੀ ਨੇ ਉੱਪਰ ਢੋਈ ਤੀ, ਯਾਦ ਆ ਤੁਹਾਡੇ ਸਰੋਂ?
ਕਣਕਾਂ
ਮੀਂਹ ਆ ਗਿਆ।
ਫਿਰ ਤਾਂ ਇਹੀ ਕੰਮ ਹੋਣਾ ਵਿੱਕੀ, ਗੱਲ ਸੁਣਦੇ ਹੁਣ ਜਿਹੜਾ ਟਰਾਲਾ ਟਰਾਲੇ ਦੇ ਕੋਲ ਇਹਨੂੰ ਲਾਉਂਦੇ ਆ, ਉਹ ਟਰਾਲੇ ਵਾਲਾ ਚੜਾਉਂਦੇ ਮੂਰਲੇ ਪਾਸੇ ਮਾਲ, ਇਹਨੂੰ ਤਾਰ ਕੇ ਟਰਾਲੇ 'ਚ ਗੇਰਦੇ ਆ ਬਸ, ਉਹੀ ਬਾਹਰ ਅੰਦਰ ਕਰ ਦਿਆ ਕਰੂੰਗੇ।
ਹੂੰ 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 ਹੂੰ।
ਠੀਕ ਹੈ ਨਾ?
ਨਹੀਂ ਫਿਰ ਹੁਣ ਜੇ ਆਪਣਾ ਮਮਾਰ ਦਾ ਪ੍ਰਮਾਤਮਾ ਚੱਲ ਕਰੇ ਨਾ, ਜੇ ਕੀੜੀਆਂ ਅੱਗੇ ਫਿਰ ਉਹ ਟਰਾਲਾ ਕਿਵੇਂ ਲਾਉਂਗੇ ਅੰਦਰ?
ਹਾਂਜੀ, ਅੰਦਰ ਲਾ ਦੇਣਾ ਉਹ।
ਗੱਡੀਆਂ ਬਾਹਰ ਨਿਕਲ ਗਈ ਇੱਕ ਅੱਧੀ,
ਤਾਂ ਗੱਡੀਆਂ ਬਾਹਰ ਖੜਾ ਦਿੰਦੇ
ਹਾਂ, ਕੱਢ ਦਾਂਗੇ ਉਹਨੂੰ।
ਜਾਂ ਪਰ ਇਹ ਉੱਥੇ ਨੂੰ ਖੜਾ ਦੇਖ।
ਹਾਂ, ਕਰਨਾ ਪੈਣਾ।
ਉਹ ਕਿਹਦੀ ਕਣਕ
ਇਹਨਾਂ ਨੂੰ ਦੇਖ ਲੈ ਬਾਈ, ਇੰਨੀ ਵਾਰ ਮੈਂ ਸਮਝਾਉਂਦਾ ਪੰਜਾਬੀ 'ਚ।
ਉਹ ਵੀਰ ਜੀ ਉਹਨਾਂ ਦੀ
ਹੁਣ ਆਪਾਂ ਲਾਸਟ ਦਿਨ ਮਾਣੇ ਮਾਜਰੇ ਨੂੰ ਲੈ ਕੇ ਗਏ ਤੇ ਨਾ ਗੱਡੀ, ਉਹਦਾ ਸੀਸਾ ਇਹਨਾਂ ਨੇ ਇੱਕ ਚੜਾਇਆ ਨਹੀਂ, ਇੱਕ ਨਹੀਂ ਖੜਾ, ਤੇ ਮਹਾਰਾਣੀਆਂ ਬਣ ਜਾਂਦੀਆਂ ਇਹ
ਕਿਹੜੀ
ਗੁਰਦ ਵੜ ਗਈ ਹੋਣੀ ਵਿੱਚ ਬਸ ਨਾ ਹੁਣ।
ਗੱਡੀ 'ਚ।
ਕਿਹੜੀ ਮੂਰਲਾ ਲਾਤਾ ਮੈਂ
ਉਹ ਤੈਂ ਤਾਂ ਲਾ ਤੱਕ ਪਿੱਛੇ ਵੀ ਤਾਂ ਕੋਈ ਬੈਠੋ।
ਪਿੱਛੇ ਕਰਨ ਤਾ।
ਚਲੋ
ਚਲੋ ਗੱਡੀ 'ਚ ਤਾਂ ਸਾਰੇ ਹੀ ਬੈਠੇ।
ਆਹ ਗੱਡੀ ਦਾ ਵੀ ਹਾਲ ਦੇਖ ਲਓ, ਕਦੇ ਕੱਪੜਾ ਨਹੀਂ ਦਿੰਦੇ, ਵਾਸਤਾ ਨਹੀਂ ਵੀ ਕੱਪੜਾ ਤਾਂ ਦੇ ਦੇ ਕਰੋ ਕੋਈ।
ਕੱਪੜੇ ਦੀ ਗੱਲ ਇਹਨਾਂ ਨੂੰ ਮੇਰੀ ਗੱਲ ਸੁਣੋ ਜੀ, ਸਾਡੇ ਤਾਂ ਇਹਨਾਂ ਨੂੰ ਵਜਨ ਮੁਤਾਬਕ ਗੱਡੀਆਂ ਲੱਗ ਗਿਆ ਵਧਣ।
ਬਸ ਹੁਣ ਉਹੀ ਗੱਲ ਦੁਬਾਰਾ ਰਿਪੀਟ।
ਪਹਿਲਾਂ
ਉਹੀ ਆ ਬਸ।
ਛੋਦੇ ਜੀ ਪਹਿਲਾਂ ਉਹ ਗੱਦੀ ਸੀ ਧੂਆਂ ਮਾਰਨ ਲੱਗ ਗਈ ਤੀ, ਫੇਰ ਅਸੀਂ ਜੀ ਆਹ ਗੱਦੀ ਲੈ ਲਈ, ਇਹ ਵੀ ਧੂਆਂ ਮਾਰਨ ਲੱਗ ਗਈ ਜੀ।
ਹਾਂ
ਹੁਣ ਅਸੀਂ ਬੱਲਾ ਸਾਰਾ ਟਰੱਕ ਲੈਣਾ, ਉਹਨੇ ਵੀ ਧੂਆਂ ਮਾਰਨ ਲੱਗ ਜਾਣਾ ਜੀ। ਬਸ ਜੀ ਆਹੀ ਗੱਲ ਡਾਇਲੌਗ ਹੈ, 30 ਵਾਰ ਹੋ ਗਿਆ, 30 ਵਾਰ ਡਾਇਲੌਗ ਹੈ 30।
ਤੁਹਾਡੇ ਵਜਨ ਮੁਤਾਬਕ ਗੱਡੀਆਂ ਲੈਣੀਆਂ ਪੈਣੀਆਂ ਤੁਹਾਡੇ ਵਜਨ ਮੁਤਾਬਕ।
ਤੁਹਾਡੇ 'ਚ ਵੀ ਤਾਂ ਉਨਾ ਹੀ ਵਜਨ ਆ।
ਵੀਡੀਓ ਜਦੋਂ ਮੈਂ ਪਹਿਲੀ ਵੀਡੀਓ 'ਚ ਮੈਂ ਪਹਿਲੀ ਵਾਰ ਗੱਲ ਕਰੀ, ਉਹ ਤੁਹਾਨੂੰ ਮਿਹਣੇ ਮਾਰਦਾ ਮੈਂ ਤੁਹਾਨੂੰ ਮਿਹਣੇ ਵੀ ਤੁਸੀਂ ਵਜਨ ਘਟਾ ਲਓ।
ਵਜਨ ਤੁਹਾਡੇ 'ਚ ਵਜਨ ਕਿੰਨਾ ਹੈ? ਤੁਹਾਡੇ 'ਚ ਕੁਆਂਟਲ ਆ,
ਬਾ ਹੁਣ ਵੀਡੀਓ 'ਚ ਕਹਿਤਾ ਵੀ ਇਹ ਗੱਡੀਆਂ ਮੰਗਵਾ ਲੈਣੀਆਂ, ਫਲਾਣਾ ਲੈਣੀਆਂ।
ਮੈਂ ਤਾਂ ਕਹਿੰਦੀ ਨਹੀਂ ਲੈਣੀਆਂ।
ਸਾਡੇ ਤਾਂ ਜ਼ਿਆਦਾ ਡਾਇਲੌਗ।
ਹੈ ਤਾਂ ਅਸੀਂ ਟੁੱਟੀ ਵੀ ਚੀਜ਼ਾਂ ਸਰਵਾਉਣੀਆਂ।
ਲੈ ਲਓ, ਚਲੋ।
ਉਹ ਛੱਡੋ ਯਾਰ, ਕੰਮ ਦੀ ਗੱਲ ਕਰੋ।
ਇਹਨਾਂ ਨੇ ਹਜੇ ਕਣਕ ਤਾਰੀ ਨਹੀਂ ਹੈਗੀ, ਇੱਕ ਦਾਣਾ ਵੀ ਖਾਣ ਦਾ ਸਾਲ ਦਾ ਇਹਨਾਂ ਨੂੰ ਕੋਈ ਫਿਕਰ ਨਹੀਂ।
ਤੂੰ ਗੱਡੀਆਂ ਲੰਦਾ ਫਿਰਦਾ,
ਮੈਂ ਗੱਡੀਆਂ ਲੰਦਾ ਨਹੀਂ ਫਿਰਦਾ, ਮੈਂ ਤਾਂ ਲੱਤੀ ਹੋ ਨਹੀਂ। ਮੈਂ ਤਾਂ ਤੁਹਾਡੀ ਗਲਤੀ ਤੇ ਗਲਤੀ ਮੈਨੂੰ ਮੇਰਾ ਬੀਪੀ ਵਧਿਆ
ਮੈਨੂੰ ਪਤਾ ਹੈ ਵੀ
ਇਹ ਜੀ ਚਲੋ ਬੀਪੀ ਨਾ ਵਧਾਓ, ਠੰਡੇ ਰਹੋ।
ਨੂੰ ਦੇਖ ਕੇ।
ਪਹਿਲੇ ਹੀ ਮੌਸਮ ਠੰਡਾ ਹੋ ਗਿਆ ਵੀ ਵਿੱਕੀ ਸਿੰਘ ਪੂਰਾ ਗਰਮ ਅੱਜ। ਮੈਂ ਕਹਿੰਦੀ ਆ ਰੋਟੀ ਮੈਂ ਉਰੀ ਲਾ ਲੈਂਦੀ ਆ
ਸਬਜ਼ੀ ਧਰ ਲਓ ਤੂੰ ਹੀ ਪਰ ਚਾਚੇ ਦੀ ਸਬਜ਼ੀ ਧਰ।
ਸਬਜ਼ੀ ਤਰ੍ਹਾਂ ਕਿਸ ਤਰ੍ਹਾਂ ਕਿ ਢੂਹੀ ਤਰ੍ਹਾਂ।
ਤੁਸੀਂ ਮੈਨੂੰ ਇੱਕ ਮੇਰੀ ਗੱਲ ਸੁਣੋ, ਮੈਨੂੰ ਇੰਨਾ ਪਤਾ ਵੀ ਤੁਸੀਂ ਡੱਕਾ ਕੋਈ ਤੋੜਨਾ ਨਹੀਂ।
ਹਾਂਜੀ ਹਾਂਜੀ, ਹਾਂ ਕਹਿਣਾ ਅਸੀਂ ਮੋੜਨਾ ਨਹੀਂ।
ਹਾਂ ਕਹਿਣਾ ਤਾਂ
ਇਹੀ ਬੰਦਾ ਹੈ ਜਿਹੜਾ ਕਹੀ ਜਾਵੇ ਹਾਂਜੀ ਹਾਂਜੀ ਹਾਂਜੀ, ਉਹ ਬੰਦਾ ਹੈ, ਚਾਹੇ ਕਰੇ ਨਾ ਕਰੇ।
ਵਿੱਕੀ, ਤੈਨੂੰ ਹੁਣ ਐਂ ਪਤਾ ਵੀ ਕਿਹੜੇ ਟੋਟੇ ਕਿਹੜੇ ਬੀਜਦੇ ਆ, ਕਿਹੜੇ ਟੋਟੇ ਕਿਹੜੇ ਬੀਜਦੇ ਆ।
ਆ 1 2 3 4 5 6 ਇਹ ਨਵੇਂ ਬੀਜਦੇ ਆ।
ਆਹ ਚਾਰ ਤੇਰੇ ਪਿਛਲੇ ਬੈਕ ਸਾਈਡ ਵਾਲੇ।
ਆ ਜਿਹੜੀ ਆਪਣੀ ਦੂਈ ਕਣਕ ਆ ਸਾਰੀ, ਉਹ ਚਾਰ ਟੋਟੇ ਹੋਏ ਆ।
ਤੇ ਉਹਨਾਂ ਨੂੰ ਹੁਣ ਸੈੱਟ ਕਰਕੇ ਪਹਿਲਾਂ ਇਹੀ ਤਾਰਨੇ ਆ। ਉਹ ਰੱਬਾ ਸੱਚਾ ਪਾਤਸ਼ਾਹ, ਠੀਕ ਆ, ਇਹੀ ਤਾਰਨੇ ਪਹਿਲਾਂ, ਬਾਕੀ ਫਿਰ ਲਾਉਂਦੇ ਬੈਕ।
ਹੁਣ ਟਰੈਕਟਰ ਆਪਣਾ ਅੰਦਰ ਵੜਿਆ ਵਾ, ਸਰਬਜੀਤ ਨੂੰ ਮੈਂ ਫੋਨ ਕਰਿਆ ਵੀ ਟਰੈਕਟਰ ਲੈ ਕੇ ਇਹਦੇ ਨਾਲੇ ਟਰਾਲਾ ਲਾ ਲੈਂਦੇ ਆ ਦੋ ਬੈਕ।
ਪਹਿਲਾਂ ਆਹ ਤਾਰਨਾ ਪੈਣਾ ਹੈ ਪਰ ਹਾਂ, ਇਹ ਹੋ ਸਕਦੀ ਹੈ ਗੱਲ।
ਉਹਨੂੰ ਕਹਿੰਦਾ ਉਹਨੂੰ ਮੈਂ ਫੋਨ ਤਾਂ ਉੱਦਾਂ ਕਰਤਾ ਤਾਂ ਵੀ ਕਣਕ ਤਾਰਨੀ ਯਾਰ ਆਈ। ਉਹਨੂੰ ਕਹਿੰਦਾ ਟਰੈਕਟਰ ਵੀ ਲਿਆਓ, ਟਰਾਲਾ ਪਾ ਕੇ ਇਹਦੇ ਨਾਲੇ ਪਿੱਠ ਲਾ ਲੈਂਦੇ ਆ। ਆ ਚੱਕ ਕੇ ਥੱਲੇ ਉਹਦੇ 'ਚ ਉਹਦੇ ਤੇ ਚੱਕ ਕੇ ਇਹਦੇ 'ਚ।
ਹਾਂ ਹਾਂ, ਕੋਈ ਇਹਦੇ ਚ ਐਂ ਕਰਨਾ ਪੈਣਾ ਬਸ, ਠੀਕ ਹੈ ਗੱਲ।
ਹਾਂਜੀ, ਤੁਸੀਂ ਹੁਣ ਅਰਦਾਸ ਦਰੂਸ ਕਰਤੀ ਵੀ।
ਦੱਸੋ ਸਾਨੂੰ ਕੀ ਗੱਲ
ਉਹ ਮੈਂ ਕਹਿਣਾ ਚਾਹੁੰਦਾ
ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਣਕ ਕਿੰਨੀ ਚਾਹੀਦੀ ਹੈ ਸਾਲ ਬਾਅਦ?
ਨਹੀਂ ਵੈਸੇ ਵਿੱਕੀ ਐਂ ਕਰ, ਗੱਲ ਸੁਣ, ਟਰੈਕਟਰ ਨੂੰ ਕੱਢ ਬਾਹਰ ਇਹਨੂੰ, ਪਹਿਲਾਂ ਟਰਾਲਾ ਉਹ ਲਾ ਅੰਦਰ, ਠੀਕ ਆ, ਉਹ ਉੱਚਾ ਹੋ ਜਾਊਗਾ, ਇਹਨੂੰ ਕਰਾਂਗੇ ਫਿਰ ਲਿਆ ਕੇ ਖੜਾ ਦਾਂਗੇ ਬਰਾਬਰ।
ਸਰੀਰ ਦੇ ਹਿਸਾਬ ਨਾਲ ਚਾਹੀਦੀ ਆ 50 ਕੁਇੰਟਲ।
ਨਾ ਮੰਗਾ ਟਰੈਕਟਰ ਉਹਨਾਂ ਦਾ, ਇਹ ਟਰਾਲੇ ਨਾਲੇ ਨੀਵਾਂ ਹੋ ਜਾਣਾ।
ਤਾਂ ਹੁਣ ਚਲੋ ਇੱਕ ਤੁਹਾਨੂੰ ਕੁਐਸਚਨ ਹੋਰ ਪੁੱਟ ਕਰਦਾ ਮੈਂ। ਚਲੋ ਤੁਸੀਂ ਵੀ ਘਰ ਦੀਆਂ ਤਾਂ ਸੁਹਾਣੀਆਂ, ਸਾਡੇ ਘਰ ਦੀਆਂ ਤਿੰਨੇ ਜਣੀਆਂ ਵੀ ਆਪਣੇ ਖਾਣ ਵਾਸਤੇ ਸਾਲ ਦੀ ਕਣਕ ਆਪਾਂ ਕਿੰਨੀ ਰੱਖਦੇ ਹਾਂ?
ਕੁੜੀਏ
14 ਜਾਂ 10 ਕੁਇੰਟਲ ਰੱਖ ਜਾਂਦੀ।
ਚੱਲ ਇਧਰ ਮਧੂ ਆ ਗਿਆ, ਮਧੂ ਸਾਡੇ ਕਾ ਕਣਕ ਧਰਾਊਗਾ ਹੁਣ।
ਕਿੰਨੀ ਹੈਗੀ ਇਹ? ਕਿੱਦੇ ਬੋਲ ਨਹੀਂ
हाँ मधु, कणक उतारना है यार, थोड़ा सा
ਦੱਸ ਦੇ।
खाना बनाना है।
ਕਣੇ ਵੀ ਜਾਂਦੇ ਜੜ ਕੇ।
कोई बात नहीं, कोई बात नहीं, फिर मेरे भी काम आना पड़ेगा किसी दिन, बोलूंगा मैं भी तेरे को ऐसी। फिर तेरे को ऐसा नहीं चला भी लगा देता हूँ 20 मिनट आपके साथ सरदार जी।
वो 12 बंदा खाना बनाने का है।
12 बंदा मैं कहना 13 बंदा
ਉਹ ਦੇਖ ਲਾ, ਉਹ ਵੀ ਖਾਣੇ ਨੂੰ ਰੋਂਦਾ ਵੀ ਖਾਣਾ ਬਣਾਉਣਾ ਮੈਂ।
12 ਬੰਦਾ 12।
कहना, 12 बंदा खेत में, तेरा इत्थे मैं खड़ा।
ਦੇਖ ਮੈਂ ਤਾਂ ਦੇਖ ਸ਼ਾਮ ਨੂੰ ਪ੍ਰਸ਼ਾਦਾ ਖਾਣਾ ਨਹੀਂ, ਮੈਂ ਤਾਂ ਤੈਨੂੰ ਕਹਿੰਦਾ ਵੀ ਚੁੱਲ੍ਹਾ ਬਾਲ ਲੈਣਾ ਅੱਜ ਪਾਪਾ ਜੀ ਵਾਸਤੇ।
ਬਾਕੀ ਟੱਬਰ ਹੈ।
ਪਾਪਾ ਜੀ ਵਾਸਤੇ ਚਾਰ ਪ੍ਰਸ਼ਾਦੇ ਲਾ ਦੇ, ਕਿਸੇ ਨੂੰ ਰੋਟੀ ਨਹੀਂ ਦੇਣੀ ਹੈਗੀ, ਸ਼ਾਮ ਦੀ ਰੋਟੀ ਕਰਦੇ ਬੰਦ। ਕਹ ਜਿਹਨੇ ਖਾਣੀ, ਜਿਹਨੇ
ਆਏ ਆਏ
ਆ ਮਰਾ ਲਿਆ ਸਿਰ 'ਚ,
ਬਣਾਉਣੀ ਆ ਆਪਣੀ ਖਾਓ,
ਆਏ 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 ਰੱਬਾ ਓਏ,
ਪਹਿਲਾਂ ਤੂੰ ਹੀ ਘੱਟ ਠੁਕੀ ਹੋਈ।
ਜਿਹਨੇ ਖਾਣੀ ਆਪਣੀ ਬਣਾਓ ਕਹ ਬਸ।
ਕੋਈ ਨਾ, ਚੱਲ ਬਣਾ ਲੂੰਗੇ, ਤੂੰ ਕੰਮ ਕਰ ਲੈ।
ਲੈ ਲਓ। ਮੈਂ ਤਾਂ ਲੱਗਿਆ ਵੀ ਇਹ ਕੰਮ ਕਰਨਾ।
ਉਹ ਕਹਿੰਦਾ ਤੁਸੀਂ ਵੀ ਨਾ ਰੋਟੀ ਖਾਓ।
ਚਾਹੀਦੀ ਨਹੀਂ ਵੈਸੇ, ਚਾਹੀਦਾ ਨਹੀਂ।
ਹਾਂ, ਇਹ ਤਾਂ ਖਾਉਂਗੇ ਇੱਕ ਇੱਕ, ਇਹ ਭੁਲੇਖਾ ਇੱਕ ਇੱਕ ਦੇ ਇੱਕ ਇੱਕ 11 ਹੁੰਦੀਆਂ, ਕਹਿਣ ਦਾ ਭਾਵ ਇੱਕ ਇੱਕ।
ਉਹ ਤੂੰ ਕੋਈ ਨਾ, ਚੱਲ ਹੁਣ ਕਿਸੇ ਦਿਨ ਹੋਟਲ 'ਚ ਜਾ ਲੈਣਾ।
ਚਲੋ ਹਾਂ
ਹੰਗੇ
ਇਹ ਟਰਾਲੀ ਕੱਟੀ ਹਿੱਲਦੀ ਆ,
ਭੁਚਾਲ ਆਇਆ।
ਭੁਚਾਲ ਆ ਗਿਆ ਫਿਰ, ਹਿੱਲਦੀ ਹੈ ਨਾ।
ਬੈੱਡ ਹਿੱਲਦੇ ਤੇ ਨਾ ਅੱਜ ਆਹ ਹਿੱਲਦੇ ਆ, ਦੇਖਿਆ ਐਡਾ ਬੜਾ ਬੰਦਾ ਮੋਟਾ, ਟਰਾਲਾ ਵੀ ਹਲਾਤਾ।
ਆਏ ਹਾਂ ਲੈ
ਲਾ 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 ਤਾਂ ਮੋਟੜ ਨੇ ਖਾ ਖਾ ਉਹਨਾਂ ਅੰਨ
ਲੈ ਲਓ।
ਇਹਦਾ ਕੁੜੀ ਹਲਾਈ, ਕੁੜੀ ਹੈ, ਕੁੜੀ ਹਲਾਈ ਪੁੱਤ, ਹਲਾਈ, ਹਾਂ ਹਿਲਾਈ ਹਲਾਈ ਹਲਾਈ ਹਲਾਈ।
ਹਾਂ ਤੁਸੀਂ ਹਿੱਲਦੇ ਹੋ।
ਨਹੀਂ ਨਹੀਂ, ਕੁੜੀ ਹਿਲਾਉਂਦੀ ਹੈ।
ਚਾਚਾ ਵੀ ਹਿੱਲਦਾ ਨਾਲ, ਚਾਚਾ ਵੀ ਹਿੱਲਦਾ।
ਉਹਦੇ ਨਾਲ ਤਾਂ ਊਂ ਨਾ ਕੋਈ ਡੱਕਾ ਹਿੱਲੇ।
ਉਹ ਮੈਂ ਸਰਜੀਤ ਨੂੰ ਫੋਨ ਕਰਦਾ, ਮੈਂ ਕਹਿੰਦਾ ਟਰੈਕਟਰ ਲੈ ਗਿਆ।
ਉਹ ਵਿੱਕੀ ਟਰੈਕਟਰ ਦੀ ਲੋੜ ਨਹੀਂ ਪੈਣੀ, ਮੰਨ ਲਾ।
ਫਿਰ ਪ੍ਰੋਸੈਸ ਸ਼ੁਰੂ ਕਰ।
ਇਹਨੇ ਭਰਿਆ ਹੋਇਆ ਨੇ, ਬੈਕ ਨਹੀਂ ਆਉਣਾ ਬਾਈ ਟਰਾਲੇ ਨੇ ਉੱਪਰ ਨੂੰ, ਸਲਿੱਪ ਕੱਢੀ ਜਾਣੇ ਥੱਲੇ ਟਰੈਕਟਰ ਦੇ, ਵਜਨ ਬਹੁਤ ਆ ਕਣਕ ਦਾ।
ਹਾਂ
ਟਰੈਕਟਰ ਵੀ ਲਿਆਈ ਯਾਰ ਆਉਂਦਾ ਹੋਇਆ ਨਾਲ ਦੂਆ ਟਰਾਲਾ ਬੈਕ ਲਾਉਣਾ ਤੇ ਮਗਰ।
ਆ ਦੇ ਨਾ ਆਪਣਾ ਹੀ ਹੈ।
ਠੀਕ ਆ ਠੀਕ ਆ, ਚੰਗਾ। ਟਰੈਕਟਰ ਤਾਂ ਇੱਧਰ ਹੀ ਖੜਾ ਕਰਨਾ।
ਆ ਗਿਆ ਜੀ ਚੀਮੇ ਵਾਲਾ ਟਰੈਕਟਰ, ਲਾਉਂਗਾ ਜੀ ਨਾਲ ਬਰਾਬਰ ਹੁਣ।
ਚੱਲ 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 ਚੱਲ, ਪਹਿਲਾਂ ਨੂੰ ਰੱਖ ਮਾੜਾ ਜਿਹਾ।
ਬਾ ਹਾਂ ਕਰਦੇ ਬੰਦ ਇੱਥੇ ਉਹ ਬ੍ਰੇਕਾਂ ਲਾ ਕੇ, ਬ੍ਰੇਕਾਂ ਲਾ ਦੀ।
ਹੈਂਡ ਬ੍ਰੇਕ ਲਾ ਦੇ, ਹੈਂਡ ਬ੍ਰੇਕ,
ਗੇਰ ਮਾਏ ਬਾਈ, ਰੋੜਾ ਲਾ ਦੇ ਬੜਾ ਜਿਹਾ, ਬ੍ਰੇਕ ਦੱਬੀ ਵੀ ਹੈ।
ਹਾਂ ਅੱਛਾ, ਹੈਂਡ ਬ੍ਰੇਕ ਲਾ ਦੇਣੀ ਸੀ ਸਵਾਰ ਕੇ।
ਹੈਂਡ ਬ੍ਰੇਕ ਲਾ ਦੇ। ਹੁਣ ਤਾਂ ਇੱਕੋ ਮਿੰਟ ਥੋੜਾ ਹੋਣਾ ਨੇ, ਅੱਧਾ ਘੰਟਾ ਲੱਗ ਜਾਂਦਾ ਪਰ ਹੈਂਡ ਬ੍ਰੇਕ ਬਿਮਾਰ ਹੈ।
ਅੱਛਾ, ਹੈਂਡ ਬ੍ਰੇਕ ਬਿਮਾਰ ਹੈ ਕਹਿੰਦਾ।
ਲੋ ਗੇਅਰ ਲਾ ਕੇ ਬੈਕ ਗੇਅਰ ਲਾ ਕੇ ਖੜਾ ਦੇ, ਖੜਾ ਲੈਣੇ ਨੇ।
ਕਿੱਥੇ ਕੀ ਕਰਨਾ?
ਚੱਲ
ਆ ਟੋਟੇ ਮੇਰੇ ਕੋਲ ਨੂੰ ਕਰਨੇ ਆ,
ਛੱਡ ਤਾਂ ਬਸ ਠੀਕ ਹੈ,
ਮੈਂ ਕਰ ਲੂੰਗਾ ਜੀ।
ਉਹ ਹੈਂਡ ਬ੍ਰੇਕ ਬਾਈ ਆਹ ਫੁੱਲ ਆਇਆ ਪਹਿਲਾਂ ਜਿਹੜਾ, ਇਹਦੇ ਕਰਕੇ ਖੋਲਦੀ, ਹਾਲੇ ਲਵਾਈ ਨਹੀਂ ਹੈਗੀ।
ਇਹਦੇ ਕਰਕੇ ਥੋੜ੍ਹਾ। ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ
ਆਹ ਤਸਲਾ ਵਾਲੇ ਭਰ ਭਰ ਕੇ ਇੱਧਰ ਗਏ।
ਆਹਾ,
ਤੁਸੀਂ ਪਹਿਲਾਂ ਟੋਟੇ ਟੋਟੇ ਦੇ ਦਿਓ ਪਹਿਲਾਂ।
ਮੇਰੇ ਟੋਟੇ ਟੋਟੇ ਤੋਂ ਦੇ ਦੋ।
ਕੁੜੀਏ, ਉਹ ਵੀ ਲੱਗੀ ਕੁੜੀ ਕਰਨ।
ਕੁੜੀ
ਕੋਈ ਨਹੀਂ, ਖੇਡ ਲੱਗੇ ਗੱਲ।
ਅਰੇ ਥੱਲੇ ਤਾਰ ਲਓ, ਮੈਂ ਕਹਿੰਦੀ ਹਾਂ।
ਤੂੰ ਕਦ ਲਈ ਹੈ? ਚੱਲ ਯਾਰ, ਮਾਰੀ ਹੁੰਦੀ ਹੈ।
ਤੂੰ ਕਿਆ ਤੂੰ? ਹਾਂ,
ਇੱਧਰ ਆ ਜੀ, ਕੋਈ ਨਹੀਂ, ਥੋੜੀ ਦੇਰ ਤੱਕ ਰੁਕ ਜਾ।
ਇੱਧਰ ਤੇ ਲਾਲ ਲੱਗਣੇ ਵਾਲੇ ਉੱਪਰ।
ਲਿਓ ਖਾਲੀ ਮੈਨੂੰ ਦੇ ਦੋ, ਮੈਂ ਭਰੀ ਜਾਵਾਂ, ਪਿੱਛੇ ਫੜਾ ਦੋ।
ਆਹੀ ਭਰਨੀ ਆ, ਉਹ ਨਹੀਂ ਭਰਨੀ।
ਜੈਸਮੀਨ, ਆ ਜਿਹੜੀ ਆ ਪੱਲੀ ਦੇ ਉੱਪਰ ਉੱਪਰ ਪੁੱਤ ਅਸੀਂ ਭਰਨੀ ਆ।
ਹਾਂ, ਰੀਤ ਕੋਲ ਨੂੰ ਆ ਕੇ ਹੁਣ ਤੈਂ ਉੱਤਰ ਕੇ ਕੀ ਕਰਨਾ?
ਤਾਂ ਵੀ ਉਤਰ ਹੈ, ਉਤਰਨਾ।
ਤੈਂ ਉੱਤਰ ਕੇ ਕੀ ਕਰਨਾ? ਹੁਣ ਤੂੰ ਕੰਮ ਕਰ ਉੱਪਰ।
ਤੂੰ ਨਾ ਛੇੜ।
ਕਿਆ ਰੌਲਾ ਪੈ ਗਿਆ ਤੈਨੂੰ ਓਏ?
ਢਿੱਡ ਘੁੱਟਦਾ।
ਅੱਛਾ, ਆ ਸ਼ਾਰਟ ਕਰਦਾ ਹੈ।
ਲਿਆਓ ਜੀ ਲਿਆਓ, ਧੰਨਵਾਦ ਤੁਹਾਡਾ।
ਸ਼ਾਬਾਸ਼।
ਆ ਤੂੰ ਸਾਹ ਢਿੱਡ ਜਿਹਾ ਨਿਕਲਦਾ,
ਨਰਮ ਕਣਕ ਇਹ ਤਾਂ ਹੀ ਤਾਂ ਤਾਰਨੀ ਹੈ।
ਕਿਆ ਕਹਿੰਦਾ?
ਅੱਛਾ,
ਰੋਲਿਆਂ 'ਚ ਨਿਕਲ ਜਾਂਦਾ।
ਨਾ, ਬਹੁਤ ਡੂੰਘਾ ਇਹ।
ਸੌਰਿਆਂ ਵਾਲੀ ਕਣਕ ਹੈ, ਸੌਰੇ ਵਾਲੀ ਕਣਕ ਹੈ, ਤਾਂ ਕਰਕੇ ਦੇਖ ਕੇ ਦੇਖ ਕੇ।
ਹਾਂ, ਇਹ ਢੇਰੀ ਹੋ ਜਾਣੀ।
ਹਾਂ, ਤੂੰ ਕਿਆ ਕਰੂੰਗੀ?
ਮੋਟੀ ਕਣਕ ਹੈ ਰੋਲੇ ਵਾਲੀ।
ਨਾ, ਕਣਕ ਸਾਰੀ ਹੋਈ ਜੀ ਤੇਰੇ ਨੂੰ ਕਿਆ?
ਠੀਕ ਹੈ, ਵਧੀਆ ਗੱਲ।
ਹਾਂ, ਤਾਂ ਕਣਕ ਦੂਈ ਇੱਥੇ ਵਾਲੀ ਜਿਹੜੀ ਵਿਚਾਰੀ ਮਾਰੂ ਉਹਦੇ ਚ ਆਈ ਵੀ ਹੈ, ਪਾਣੀ 'ਚ ਡੁੱਬੀ, ਪਾਣੀ 'ਚ ਡੁੱਬੀ ਰਹੀ ਵਿਚਾਰੀ ਖਾਸ ਟਾਈਮ।
ਪਾਣੀ ਦੀ ਮਾਰ।
ਹਾਂ, ਤਾਂ ਪਾਣੀ 'ਚ ਡੁੱਬੀ ਰਹੀ ਜਿਹੜੀ ਆਤੀ ਉਰੇ ਪਿੰਡ ਵਾਲੇ ਖੱਤੀਆਂ।
ਇਹ ਕੁੜੀ
ਰੀਤ ਪੁੱਤ, ਰਹਿਣ ਦੇ ਯਾਰ। ਹਾਂ,
ਉਹ ਆ ਕਿਆ ਕਰਦਾ?
ਚੱਲ ਇੱਧਰ ਚੱਲ,
ਜਾ
ਆ ਜਾ ਮੇਰੇ ਕੋਲ, ਆ।
ਖੇਲ।
ਭਾਈ ਕੋਲ ਜਾ ਤੂੰ।
ਦਾਦੂ ਕੋਲ ਜਾ।
ਨਾ ਜੀ, ਆਪਾਂ ਤਾਂ ਖੇਲਣਾ ਜੀ। ਕਿਆ
ਖਾਣੇ ਪਰ ਆ ਜਾ ਨਾ ਆਪਣੇ ਪਰ ਆ ਜਾ।
ਤਕੜ ਤੜੀਆਂ, ਤਕੜ ਤੜੀਆਂ।
ਉਹ ਪੱਲੜ ਦੀ ਵਜਨ ਬਹੁਤ ਆ।
ਪੱਲੜਾ ਚੱਕ ਲੈਣਾ ਇਹ।
ਥੋੜੇ ਭਰ ਲਓ, ਥੋੜੇ ਭਰ ਕੇ ਗੇਰ ਲਓ ਪਹਿਲਾਂ।
ਆ ਪੰਜ ਟੋਟੇ ਭਰ ਲਓ ਫਿਰ ਬਸ ਪਿਆਰ ਨਾਲ।
ਹੈ ਆ ਫੇਰ ਆ ਕਾਪੀਆਂ ਦੇ ਦੇ ਘਰ।
ਖਿੱਚਤਾ ਕੰਮ ਬਈ ਬੰਦਿਆਂ ਨੇ ਬਈ, ਸ਼ਾਬਾਸ਼ ਓਏ ਤੁਹਾਡੇ।
ਆਉਰੇ ਤੇ ਭਰੋ।
ਇਹ ਲੇਬਰ ਪੱਕੀ ਆਪਣਾ ਰੱਖ ਲੈਣੀ ਹੈ ਕੰਮ।
ਦੇਖੀ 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 ਦੇਖੀ।
ਬਸ ਕਸਰੇ ਕੁਛ ਵੀ ਨਹੀਂ ਰਹੀ ਇਹ ਤਾਂ।
ਰੀਤ
ਇਹ ਵੀ ਥੱਲੇ ਆਈ ਜਾਂਦੀ ਨਾਲ ਦੀ ਨਾਲ।
ਇਹਨੇ ਵੀ ਦਾਣੇ ਮਸੀ ਦੇਖੇ
ਕਰਦੇ ਸੀ ਕੁਛ ਵੀ ਗਾਹਾਂ ਕੋਠੀ ਕਰਦੇ ਜੈਸਮੀਨ।
ਪਾਣੀ ਦੇ ਯਾਰ।
ਆ ਚੱਕ।
ਕੰਮੋ ਫੋਨ ਹੈ ਜਿਹੜੀ।
ਬਸ ਚਲੋ, ਇਹਨਾਂ ਨੂੰ ਤਾਰ ਦਿੰਦੇ ਹੁਣ ਇੱਥੇ ਤੇ ਫਿਰ ਕਿਆ ਕਰਨਾ ਹੁਣ ਇੱਥੇ ਚੱਕ ਦੇ ਆਪਾਂ।
ਥੋੜਾ ਤਾਂ ਥੋੜਾ ਜਿਹਾ ਗਿਆ ਹੁਣ, ਥੋੜਾ ਜਿਹਾ ਰਹਿ ਗਿਆ।
ਹਾਂ, ਥੋੜਾ ਰਹਿ ਗਿਆ। ਚਲ ਇਹਦੇ ਤਾਰ ਤੇ ਫਿਰ ਉੱਧਰ ਭਰ ਵੀ ਦਿਓ। ਚਲੋ ਕੋਈ ਗੱਲ ਨਹੀਂ, ਫਿਰ ਠੀਕ ਹੈ।
ਬਾਹਰਲੇ ਬਾਰੇ ਸੋਚ,
ਕੋਈ ਨਹੀਂ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ।
ਬਾਹਰਲੇ ਬਾਰੇ ਸੋਚਾਂਗੇ ਫਿਲਹਾਲ।
ਥੋੜੀ ਜਿਹੀ ਕਸਰ ਜ਼ਿਆਦਾ ਨਹੀਂ ਹੈਗੀ, ਬਸ 20 ਕੁ ਟੋਟੇ, ਜ਼ਿਆਦਾ ਨਹੀਂ ਹੈ। ਕਿੰਨੇ ਕਿੱਥੇ
ਪੱਲੀ ਪੱਲੀ ਪੱਲੀ
ਆ ਘਰ ਰੱਖ ਲੈਣੀ ਸੁਕਾ ਕੇ।
ਪੱਲੀਓ ਥੱਲੇ ਨੂੰ ਕੱਢ ਦੋ ਯਾਰ ਚਾਚੇ, ਨਹੀਂ ਹੋਣੀ।
ਕਣਕ ਠੀਕ ਆ ਬਈ।
ਉਹ ਬਚਾ ਕੇ ਜੈਸਮੀਨ, ਜੈਸਮੀਨ, ਹਰ ਇੱਕ ਜੈਸਮੀਨ, ਮੈਂ ਜ਼ੋਰ ਨਹੀਂ ਮਾਰ ਸਕਦਾ।
ਆਏ ਨਹੀਂ ਜੈਸਮੀਨ, ਥੱਲੇ ਗਿਰਦੀ ਨਹੀਂ ਕਣਕ ਸਾਰੀ।
ਕਰ ਚਾਚੇ ਕਿੰਨੂੰ ਇਕੱਠੀ ਹੌਲੀ ਹੌਲੀ ਇੱਧਰ ਨੂੰ। ਹੂੰ।
ਚਲ ਹੋ ਗਿਆ ਕੋਟਾ ਪੂਰਾ।
ਮੈਂ ਰਹਿ ਗਿਆ ਬੰਦਾ।
ਨਹੀਂ, ਇਹ ਲੱਗਦਾ ਤੇਰਾ ਘਰ ਵਾਲੀ ਤੇ।
ਪੁੱਤ ਗਿੱਲੀ ਕਿੰਨੀ ਕੁ ਵਾਰ ਕਹਿ ਲਈਏ ਤੁਹਾਨੂੰ ਵੀ ਇਹ ਸਾਈਡਾਂ ਪ੍ਰਤੀ ਗਿੱਲੀ ਆ ਇਹ।
ਛੋਰੇ ਚ ਵੀ ਜਿੱਥੇ ਤੁਸੀਂ
ਭਾਈ।
ਹੁਣ ਇਹ ਸੁਕਾ ਕੇ ਆਪਾਂ ਨੇ ਆਪਣੇ ਘਰਾਂ ਰੱਖ ਲੈਣੀ ਤਾਂ ਤਾਰੀ ਇਹ।
ਕੁੱਲ ਕਣਕ ਪਹੁੰਚ,
ਉਹ ਸੁੱਕੀ ਦੀ ਉਹ ਪਰਦੀ ਉਹ ਉੱਪਰ ਚੜਾ ਦੇਣੀ ਆਪਾਂ ਨੇ 10 ਮਿੰਟ ਦੇ ਵਿੱਚ।
ਇਹ ਗਰਮ ਵੀ ਤਾਂ ਹੀ ਆਈ ਆ, ਇਹ ਗਿੱਲੀ ਆ ਇਹ।
ਹਾਂ, ਕਿਆ ਕਹਿੰਦੇ ਜੀ?
ਹੈਗਾ 14 ਉਹ
ਟਰਾਲਾ?
ਮੈਂ ਕਿਹਾ 7 ਜੀ, ਇਹ 6 ਹੈ, ਉਹ 7, 1 ਫੁੱਟ ਦਾ ਫਰਕ ਹੈ।
ਹਾਂਜੀ, ਉਹ 7 ਫੁੱਟਾ ਉਹ
13 6 ਦਾ ਬਾਈ,
ਆਪਣੇ ਵਾਲਾ 13 6 ਆ, ਉਹ ਹੈਗਾ 15 7, 15 7 ਉਹ ਆਹਾ ਵਿੱਚ ਮੇਰਸੀਆਂ ਵਾਲਾ
15 ਤੱਕ 14 ਤੱਕ। ਆਹਾ, ਇਹ ਤਾਂ ਭਾਈ ਬੜਾ ਹੈਗਾ ਭਾਈ। ਬੜੇ ਮੈਂ ਮਿਲ ਲਿਆ ਸੀਗਾ ਠੀਕ ਹੈ, ਮੈਂ ਇੰਨਾ ਚੌੜਾ ਨਹੀਂ ਦੇਣਾ।
ਇੰਨਾ ਕਿ ਚੌੜਾ ਬਸ।
ਹਾਂ,
ਫਿਰ ਆਪਣਾ 6.5 ਆ।
6.5। ਉਹ ਸਾਢੇ ਉਹ 7 ਹੈ ਬਾਈ, 6.5 ਹੈ।
ਹਾਂ, ਉਹ 7 ਆ।
ਇੰਨਾ ਇੰਨਾ ਕੁ ਫਰਕ ਹੈ ਸਾਡਾ ਦਾ।
ਦੋਹਾਂ ਪਾਸੇ ਇਹਨਾਂ ਨਾਲ ਫਰਕ ਹੈ।
ਇੱਕ ਪਾਸੇ ਆ ਉਧਰ ਬਰਾਬਰ ਇੰਨਾ ਪਿੱਛੇ ਡਾਲਾ ਇੰਨਾ ਫੁੱਟ ਦਾ ਫਰਕ ਨਹੀਂ, ਇੰਨਾ ਹੀ ਇੱਧਰ ਫਰਕ ਵਾ ਭਾਈ, ਇੰਨਾ ਇੰਨਾ ਕੇ ਫਰਕ ਆ।
ਵਾਹਿਗੁਰੂ।
ਕਰੋ ਇਹਨੂੰ ਨੇੜੇ ਨੂੰ ਯਾਰ ਮੇਰੇ।
ਹੁਣ ਤਾਂ ਇੰਨੀ ਕੁ ਤਾਂ ਤੂੰ ਚੱਕ ਸਕਦੀ ਆ।
ਇੰਨੀ ਕੁ ਚੱਕ, ਹਾਂ ਚੱਕ ਲੈ ਫਿਰ। ਇੰਨੀ ਕੁ ਪਾ ਹੱਥ ਵੀ ਨਾਲੇ ਨਾਲੇ ਹੱਥ ਪਾਈ ਇੱਥੇ ਨੂੰ ਨਾ, ਗਲੀ ਆ ਵੀ ਗਲੀ ਦੇ ਵਿੱਚ ਹੱਥ ਨਾ ਪਵੇ।
ਹਾਂ ਹਾਂ, ਇੰਨਾ ਹੀ ਆ ਬਾਈ, ਇੰਨਾ ਹੀ।
ਚੱਲ ਮੈਂ ਪਾਉਂਦਾ ਹੱਥ। ਚੱਲ ਸੰਦੀਪ ਦਾ ਤਾਂ ਬਹੁਤ ਉੱਚੀ ਤੇ ਫੜ ਲਿਆ, ਨੀਚੇ ਤੇ ਫੜ, ਨੀਚੇ ਤੇ। ਹਾਂ ਚੱਲ ਛੱਡ ਦਊਗਾ ਹੁਣ ਬਸ।
ਥੱਲੇ ਤੋਂ ਪਾਣੀ ਇਕੱਠਾ ਕਰਾਂ।
ਹੁਣ ਜਿਹੜੀ 5 ਕੁਇੰਟਲ ਕਣਕ ਲਾਉਣੀ, ਇਹਦੇ ਚ ਤੇ ਤਾਰ ਲਓ ਘਰ ਵਾਸਤੇ।
ਚੱਲ ਚੜਾ ਦਿੰਦੇ ਰਹਿਣ ਦੇ, ਤਾਰਨੇ ਨੂੰ ਵੀ ਕੀ ਰਹਿਣ ਦੇ, ਕੰਨ ਲਹੂ ਲੱਗਿਆ ਪਿਆ ਪੀਣ, ਚੜਵਾ ਚੜਵਾ ਲਿਆ ਬਸ ਯਾਰ ਤੂੰ।
ਉਹ ਕਿਆ ਦੋਵੇਂ ਪਾਸੇ ਨੂੰ ਹੋ ਗਿਆ।
ਥੱਲੇ ਕਿੱਥੇ ਥੱਲੇ?
ਹਾਂ,
ਥੱਲੇ ਜੀ ਉਹ ਪਏ ਉੱਪਰ ਪੰਜ ਕੁ ਥੱਲੇ,
ਤਾਰੇ ਹੁੰਨੇ ਆ,
ਤਾਰਨ ਨਹੀਂ ਚੜਾਏ ਤਾਂ ਤੁਸੀਂ ਰਹਿਣ ਦੋ ਬਸ।
ਤਾਰੇ ਦਿੰਨੇ ਅਸੀਂ।
ਪੰਜ ਘੰਟੇ ਚੜਾ ਲਓ।
ਪੰਜ ਆਈ ਆ ਬਸ, ਜ਼ਿਆਦਾ ਨਹੀਂ ਹੈਗੀ।
ਕੋਈ ਗੱਲ ਨਹੀਂ, ਅਸੀਂ ਤਾਂ ਰੋਟੀ ਸਬਜ਼ੀ ਬਣਾਉਣੀ ਆ, 11 ਵਜੇ ਬਣ ਜੂ, ਕੋਈ ਚੱਕਰ
ਭਰ ਦੇ ਟੋਟੇ, ਭਰ ਦੇ, ਵਿੱਕੀ ਨੇ ਚੱਕ ਚੱਕ ਕੇ ਗੇਰ ਦੇਣੇ ਆ। ਜੈਸਮੀਨ ਚੱਕੋ ਪੁੱਤ ਟੋਟੇ ਚੱਕੋ ਉੱਥੇ ਨੂੰ, ਸੁਖਵੀਰ ਹੋ ਜਾ ਨੇੜੇ ਨੂੰ ਮੜੇ ਚੱਕਾ।
ਨਹੀਂ, ਥੱਲੇ
ਮੇਰਾ ਜੇ ਨਾ ਢੂਹੀ ਦੁਖਦੀ ਹੁੰਦੀ ਮੈਂ ਤੁਹਾਨੂੰ ਕਹਿਣਾ ਨਹੀਂ ਤਾਂ ਕਦੇ ਵੀ।
ਨਹੀਂ। ਹੁਣ ਕਰਨਾ ਕਿਆ, ਪਹਿਲਾਂ ਤਾਂ ਉਹ ਪੁਆਇੰਟ ਹੈ।
ਉਹ ਬਸ ਉਹ ਟੋਟੇ ਭਰੀ ਜਾਓ, ਵਿੱਕੀ ਨੇ ਚੱਕ ਕੇ ਵਿੱਚ ਗੇਰੀ ਜਾਣੇ, ਬਸ ਗੱਲ ਖਤਮ ਹੋ ਗਈ। ਬਸ ਇੰਨਾ ਕੁ ਕੰਮ ਹੈ ਬਸ।
ਬਸ ਚਲੋ।
ਇੱਕ ਜਣਾ ਪਾਣੀ ਲਿਆਓ, ਕੱਚੀ ਲੱਸੀ ਬਣਾ ਲਾ ਦੁੱਧ ਪਾ ਕੇ।
ਅਮਨੇ ਉੱਪਰ ਨਾ ਬੋਤਲ ਪਈ ਆ ਫਰਿੱਜ 'ਚ ਪਾਣੀ ਦੀ ਭਰੀ ਹੋਈ ਫਿਲਟਰ ਦੀ, ਗਲਾਸ ਚੱਕ ਲਿਆ ਦੋ।
ਜੈਸਮੀਨ ਪੁੱਤ ਛਾਲ ਮਾਰੋ ਇੱਧਰ ਨੂੰ।
ਮੈਂ ਟੋਟੇ ਦੇਖਦੀ ਬੈਠੀ ਆ।
ਉਹ ਨਾ ਮਿਕਸ ਕਰ ਲਈ, ਜ਼ਿਆਦਾ ਠੰਡਾ ਪਾਣੀ ਨਾ ਲੈ, ਬਿਮਾਰ ਹੋ ਜਾਊਗਾ ਮੈਂ, ਜ਼ੋਰ ਬਹੁਤ ਲੱਗ ਗਿਆ ਮੇਰਾ।
ਆ ਜਾ ਅੰਮਾ।
ਚਲੋ ਉਤਰੋ ਉਤਰੋ। ਆਏ ਰੱਬਾ ਮੇਰੀ ਢੂਹੀ।
ਰੀਤ
ਹਾਂ ਦੇਖ ਚੱਲ ਪਈ ਮਸ਼ੀਨ ਥੱਲੇ, ਧੜਾ ਧੜਾ ਗਿਆ ਇਹ ਤਾਂ ਬਸ ਉੱਪਰ। ਚੱਲ ਵਿੱਕੀ ਫੜ, ਬਸ ਬਸ ਵਿੱਕੀ, ਵਿੱਕੀ ਜ਼ਿਆਦਾ ਨਾ ਪਵਾ, ਤੇਰੀ ਵੀ ਢੂਹੀ ਦੁਖਣ ਲੱਗੂਗੀ। ਨਹੀਂ ਤੇ ਵੀ ਤੂੰ ਉੱਪਰ ਪਹਿਲੀ ਕਰੀ ਜਾ, ਮੈਂ ਤਾਂ ਕਹਿੰਦਾ।
ਉਹ ਬੱਲੇ ਸੰਭਾਲ, ਸਤਿ ਸ੍ਰੀ ਅਕਾਲ।
ਚੱਲ
ਦੇਖੀ ਜਾ ਤੂੰ
ਫੜ ਤੂੰ ਵੀ ਕਰ ਵਿਹਲਾ, ਸ਼ਾਬਾਸ਼।
ਉਹ ਗਾਹਾਂ ਨੂੰ ਕਰ ਦੋ ਬਸ।
ਕੋਈ ਨਹੀਂ, ਇੱਥੇ ਠੀਕ ਹੈ, ਤਾਂ ਵੀ ਕੋਈ ਚੱਕਰ ਨਹੀਂ।
ਹਾਏ ਹਾਏ, ਮਸ਼ੀਨ
ਧੜਾ ਧੜ ਧੜਾ ਧੜ ਧੜਾ ਧੜ ਇੱਕਣਾ।
ਆਇਆ ਆਇਆ। ਹੁਣ ਪਸੀਨਾ ਆਉਂਦਾ ਨਾ ਸਰੀਰ ਨੂੰ, ਆਨੰਦ ਨਾਲ ਆਨੰਦ ਆਉਂਦਾ।
ਇਹ ਤੁਹਾਡਾ ਇੰਨਾ ਕੰਮ ਰੋਜ਼ ਕਰਨਾ ਚਾਹੀਦਾ। ਤੁਸੀਂ ਤਾਂ ਪਤਲੀਆਂ ਹੋਈਆਂ ਪਈਆਂ ਆਪੇ, ਦਵਾਈਆਂ ਲੈਣ ਦੀ ਲੋੜ ਹੀ ਨਹੀਂ ਹੈਗੀ।
ਰੋਜ਼ ਦੇ ਕਣਕ ਵੱਢ ਕੇ ਲਾਉਂਦੀ।
ਚੱਲ ਕੰਮ ਹੈ, ਮਤਲਬ ਗਰਮੀ ਇੰਨੀ, ਕਹਿਣ ਦਾ ਮਤਲਬ।
ਨਾ ਹੁਣ ਮੂੰਗੀ ਮਾਂ ਹੋ ਜਾਣੇ ਸਾਡੇ।
ਮੈਂ ਕਿਹਾ ਇਹ ਮੂੰਗੀ ਨਹੀਂ ਹੈਗੀ, ਮਾਂ ਵੀ ਜੀ ਮੂੰਗੀ ਦਾ ਪੈ ਵੀ ਪਈ ਹੈ 10 ਕਿਲੋ ਸਾਡੇ ਕੋਲ।
ਮਾਂ ਕਿੱਥੇ ਮੂੰਗੀ ਨਹੀਂ ਮਾਂ ਕਿੱਥੇ ਲੈ ਗਿਆ?
ਮਾਂ ਵੀ ਜੀ।
ਤਰਲੇ ਤਸਲੇ ਤਾਂ ਮੈਂ ਸਾਰੇ ਸਾਈਡਾਂ ਨਾਲ ਕਰੀਆਂ ਉਹਦੇ। ਆ
ਵਾਹਿਗੁਰੂ ਸਤਨਾਮ।
ਆ ਦੇਖ ਚੱਲ ਸੇਵਾ ਉਹ ਵੀ ਫੜਾ ਦੇ ਥੱਲੇ ਤੂੰ।
ਹਾਂ, ਜਲ ਸੇਵਾ ਕਰਤੀ ਅਮਨੇ ਨੇ, ਧੰਨਵਾਦ ਅਮਨੇ ਦਾ ਜੀ, ਜਲ ਸੇਵਾ ਕਰਤੀ ਮੁੰਡੇ ਨੇ।
ਆ ਵੀ ਹੋ ਗਏ, ਇਹਦਾ ਜ਼ਿਆਦਾ ਜ਼ੋਰ ਲੱਗਿਆ ਪਿਆ।
ਰੀਤਾ, ਬੱਸ ਕਰ।
ਮੂੰਹ ਤੇ
ਚਲੋ ਜੀ, ਚੀਮੇ ਨੂੰ ਸੁਨੇਹਾ ਲਾਤਾ, ਆ ਗਿਆ ਚੀਮਾ ਵੀ।
ਲੈ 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 ਲੈ।
ਲੈ ਇਹ ਲੈ, ਇਹਦਾ ਪਾਣੀ ਜਿਕਣਾ ਤਾਰੀਆਂ ਲਾਉਂਦੀ ਦੁੱਕੜਾ ਕਰਦੀ ਏ।
10 ਮਿੰਟ ਹੋ ਗਏ ਨੇ, ਚੱਕ ਕੇ ਲੈ।
ਬਸ ਝੱਟ ਮਾਰਤੀ ਗਿਆ, ਬੱਲੇ ਬੱਲੇ, ਸ਼ਾਬਾਸ਼ ਕਰੇਗਾ ਭਰਜਾਈਓ, ਸ਼ਾਬਾਸ਼।
ਬਾਬਾ ਅੱਜ ਦੀ ਸੁਣ ਲੈ, ਸਾਡੀ ਇੰਨੇ ਦਿਨ ਦੀ ਕਣਕ ਪਈ ਅੰਦਰ, ਅੱਜ ਮੈਂ ਸਾਰੀ ਉਹ ਵਿਹੜੇ 'ਚ ਖੋਲਤੀ 11 ਕੁਆਟਰ ਮੈਂ 2 ਦਿਨ ਧੁੱਪ ਲੱਗ ਗਈ।
ਹਾਂ ਹਾਂ, ਆਹ ਦੇਖ ਲੈ ਉੱਪਰ ਤੇ।
ਉਹ ਵੀ ਪਾਉਣੀ ਆ ਬਾਈ ਅੱਜ। ਮੈਂ ਖੋਲ੍ਹੀ ਨਹੀਂ, ਧੁੱਪ ਬਹੁਤ ਹੀ 2 ਦਿਨ ਦੀ।
ਹਾਂ
ਮੈਂ ਇਹਦਾ ਬੜਾ ਵੱਡਾ 2 ਦਿਨ ਧੁੱਪ ਚ ਜਾ ਕੇ ਨਹੀਂ ਉਹ ਨਹੀਂ, ਹਾਂ ਹਾਂ, ਟੀਮ ਲੈ ਕੇ ਜਾਣੀ ਸਾਰੀ।
ਇਹ ਹੁਣ ਪਤਾ ਕਹਿਣਾ ਕਿਆ ਚਾਹੁੰਦਾ ਵੀ ਅਸੀਂ ਉਹ ਵੀ ਪਾਉਣੀ ਆ, ਭਾਬੀਆਂ ਨੂੰ ਦੇ ਦੇਣਾ।
ਕਿਹਾ ਇਹਨੇ ਪਾਉਣੀ ਹੈ।
ਆਹ।
ਹਾਂ ਦੇਖ,
ਲੇਬਰ ਲੇਬਰ ਜਿੰਦਾਬਾਦ।
ਯਾਰ ਯਾਰ,
ਆ ਥੱਲੇ ਤਾਂ ਫੜਾ ਤਾਂ ਫਿਰ ਥੱਲੇ ਫੜਾ ਦੀ।
ਪਿਛਲੇ ਸਾਲ ਵੀ ਹੋਇਆ ਕੰਮ ਇਹ। ਘਰ ਵਾਲੀ ਰੱਖ ਘਰ ਤੋਂ ਰੱਖ ਲਈ ਘਰ ਨੂੰ ਕਣਕ।
ਰਾਜਵੀਰ ਬਿੰਨਾ ਪਾਣੀ
ਘਰ ਦੇ ਘਰ ਵਾਸਤੇ ਆ ਕੱਢ ਲਈ, ਬਾਕੀ ਆ ਟੋਟੇ ਤਾਰ ਕੇ ਰੱਖ ਲੈਣੇ ਇੱਥੇ।
ਆ ਦੇਖੋ ਕੰਮ ਕਰਦਾ ਬੰਦਾ। ਆ ਲੈ ਲੈ ਲੈ, ਥੱਲੇ ਹੀ ਨਹੀਂ ਪਟਾ, ਥੱਲੇ ਨਹੀਂ
ਉਹ ਹਾਂ,
ਹਾਂ ਹਾਂ, ਨਾਲ ਦੀ ਨਾਲ ਗਾਹਾਂ ਪਹੁੰਚਾਉਂਦੇ ਆ ਸਮਾਨ।
ਫੜਾ।
ਇਹ ਉੱਪਰ ਨਹੀਂ ਜਾਣਾ।
ਅਮਨੇ ਜ਼ਿਆਦਾ ਠੰਡਾ ਹੋ ਗਿਆ ਪਾਣੀ,
ਉਹ ਤਾਂ ਗਰਮ ਵੀ ਲੈ ਕੇ ਆਇਆ, ਗਰਮ ਕਹਿ ਦੋ।
ਬਸ ਆ ਦੇ ਦੋ, ਖਾਲੀ ਜਾਂਦਾ ਦੇ ਦੋ।
ਮੈਨੂੰ ਦੇ ਦੇ ਆ ਫੜੀ ਮੜਾ ਕਰ।
ਲੋ ਦੇ ਪੈਸੇ ਹੁੰਦੇ।
ਇਹ ਕਣਕ 'ਚ ਵੀ ਦਾਣਾ ਨਿੱਕਾ ਜਿਹਾ ਹੋ ਗਿਆ ਨਾ,
ਹਾਂ,
ਹੂੰ,
ਜਿਹੜੀ ਆ ਕਣਕ ਮੂਹਰੇ ਵਾਲੀ ਕੱਤੀ 'ਚ।
ਐ ਚ ਪਾ ਦੇ, ਐ ਚ ਪਾ ਦੇ, ਐ ਚ ਪਾ ਦੇ।
ਜਿੱਥੇ ਥੱਲੇ ਸਾਡਾ ਪਾਣੀ ਖੜਾ ਤਾ ਉਹਦੇ ਚ ਉਹ ਜਗ੍ਹਾ ਜਗ੍ਹਾ ਹੋ ਗਈ ਪਾਣੀ।
ਬਸ
ਜਲਦੀ ਜਲਦੀ ਤੈਨੂੰ ਬੁਲਾਉਂਦੀ ਆ।
ਬਸ ਵੀ।
ਜਸ਼ਨ ਤੂੰ ਫੇਰ ਅੱਗੇ ਨਾਲੋਂ ਮੋਟੀ ਹੋ ਗਈ, ਵਿੱਚ ਨੂੰ ਘਟ ਗਈ ਸੀ।
ਜਸ਼ਨ ਦੀ ਖੁਰਾਕ ਬਹੁਤ ਆ। ਨਾਲੇ ਨਾ ਉਮਰ ਹੁੰਦੀ ਆ, ਕਰਨ ਵੀ ਤਾਂ ਢਿੱਡ ਕੱਢੀ ਫਿਰਦਾ। ਜਾਂ ਜ਼ਿੰਮੇਵਾਰੀਆਂ ਪੈਣੀਆਂ ਨਾ, ਫਿਰ ਇਹਨਾਂ ਨੇ ਆਪੇ ਵੱਧਦੇ ਹੋਣਾ, ਨੱਠ ਭੱਜ ਪੈਣੀ ਜਾਂ ਇਹਨਾਂ ਨੂੰ ਹਲੇ।
ਜੈਸਮੀਨ, ਟੋਟੇ ਨੂੰ ਪੁੱਤ ਟਿਕਾਣੇ ਰੱਖੀਦਾ ਹੁੰਦਾ। ਦੇਖ ਤੇਰੀ ਪੂੰਛ ਟੋਟੇ ਦੀ ਕਿਹੜੀ ਉੱਪਰ ਨੂੰ ਹੈ, ਕਿੱਧਰ ਨੂੰ ਕਿਆ ਕੁਛ ਹੈ। ਲਓ ਜੀ, ਹੁਣ 2 ਕੁ ਮਿੰਟ ਬਾਅਦ ਤੁਹਾਨੂੰ ਬਾਅਦ 'ਚ ਮਿਲਦੇ ਹਾਂ ਜੀ, ਕੰਮ ਨਿਬੇੜ ਕੇ ਹੀ ਹੁਣ। ਚਲੋ ਲਓ ਜੀ, ਹੁਣ ਕੰਮ ਸਪੀਡ ਕਾ ਸ਼ੁਰੂ ਹੋ ਗਿਆ। ਇਹ ਫੱਟੇ ਹਟ ਜਾਓ ਪਿੱਛੇ ਕਹਿੰਦਾ। ਫੜੋ ਬਈ। ਬਹੁਤ ਟਾਈਮ ਲਾਉਂਦੀ ਸੰਦੀਪ ਤੂੰ ਤਾਂ।
ਨਹੀਂ।
ਲੈ।
ਲੈ ਜਾਓ ਮੇਰੇ ਕੋਲ।
ਇੱਧਰ ਰੱਖੋ ਨਾ, ਬੈਕ ਸਾਈਡ ਪਿੱਛੇ ਰੱਖੀ ਦੀ ਹੁੰਦੀ ਹੈ।
ਉਰੇ ਤਾਂ ਪਹੁੰਚਣੇ ਤਾਂ ਸਲਾਈ ਲਾਤਾ ਬਾਈ।
ਗਲਤ ਕਰਦੀ ਸੰਦੀਪ, ਸੰਦੀਪ।
ਟੋਟਾ ਦੇ ਦੋ।